ਸਤਿ ਸ੍ਰੀ ਅਕਾਲ ਸਰੋਤਿਓ, ਮੈਂ ਹਾਂ ਤੁਹਾਡਾ ਆਪਣਾ ਗੁਰਜੀਤ ਸਿੰਘ ਬਾਠ, ਇੱਕ ਵਾਰੀ ਫਿਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਬੀਤੇ ਦਿਨ ਜਿਹੜਾ ਪੀਅਰ ਪੋਲੀਵਰ ਹੋਣਾ ਨਾਲ ਅਸੀਂ ਪ੍ਰੋਗਰਾਮ ਕੀਤਾ ਸੀ Canada ਦੇ ਬਜਟ ਨੂੰ ਲੈ ਕੇ, ਤੁਸੀਂ ਉਹਨੂੰ ਬਹੁਤ ਸਾਰਾ ਪਿਆਰ ਦਿੱਤਾ ਤੇ ਸਾਨੂੰ ਬਹੁਤ ਸਾਰੀਆਂ ਕਾਲਸ ਵੀ ਆਈਆਂ। ਉਸ ਦੇ ਬਾਬਤ ਅਸੀਂ ਅੱਜ ਇੱਕ ਬੜੇ ਹੀ ਖਾਸ ਮਹਿਮਾਨ ਨੂੰ ਸੱਦਿਆ ਹੈ, ਆਨਲਾਈਨ ਸਾਡੇ ਨਾਲ ਜੁੜਨਗੇ, ਜਿਨ੍ਹਾਂ ਦੇ ਨਾਲ ਬਜਟ ਦੇ ਬਾਰੇ ਗੱਲਬਾਤ ਕਰਾਂਗੇ। ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਜੀ ਜਸਰਾਜ ਸਿੰਘ ਹੱਲਨ ਨਾਲ, ਕੈਲਗਰੀ ਤੋਂ ਐਮਪੀ ਨੇ, ਸ਼ੈਡੋ ਫਾਈਨਾਂਸ ਮਿਨਿਸਟਰ ਨੇ ਕੰਜ਼ਰਵੇਟਿਵ ਪਾਰਟੀ ਤੋਂ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਭਾਜੀ।
ਭਾਈ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਜੀ, ਕੀ ਹਾਲ ਚਾਲ, ਸਿਹਤਾਂ ਠੀਕ ਨੇ?
ਵਧੀਆ ਵਧੀਆ, ਕਿਰਪਾ ਜੀ।
ਭਾਜੀ, ਜਿਹੜੀ ਅਹ, Jagmeet Singh ਹੁਣੀ ਰਲ ਕੇ ਐਨਡੀਪੀ ਦੀ ਸਰਕਾਰ ਚਲਾ ਰਿਹਾ ਲਿਬਰਲ ਦੇ ਨਾਲ, ਪ੍ਰਾਈਮ ਮਿਨਿਸਟਰ ਬਜਟ ਲੈ ਕੇ ਆਇਆ ਟੇਬਲ ਦੇ ਉੱਤੇ। ਇਸ ਬਜਟ ਦੇ ਵਿੱਚ ਚੁਤਾਲੀ ਬਿਲੀਅਨ ਡਾਲਰ ਜਿਹੜੀ ਨਵੀਂ ਸਪੈਂਡਿੰਗ ਉਹ ਕੀਤੀ ਜਾਣੀ ਆ, ਚਾਲੀ ਬਿਲੀਅਨ ਡਾਲਰ ਡੈਫਿਸਿਟ ਆ। ਹਰ ਸਾਲ ਦੀ ਤਰ੍ਹਾਂ ਇਹ ਸਾਲ ਵੀ ਸਰਕਾਰ ਘਾਟੇ ਦੇ ਵਿੱਚ ਆ, ਨਾਈਨਥ ਡੈਫਿਸਿਟ ਆ ਇਨ ਦਾ ਰੋ। ਤੁਸੀਂ ਇਸ ਬਾਰੇ ਕੀ ਕਹੋਗੇ?
ਅ, ਦੇਖੋ ਜੀ, ਸਾਨੂੰ ਇਹ ਰਾ- ਯਾਦ ਰੱਖਣਾ ਚਾਹੀਦਾ ਵੀ ਇਹ ਅੱਠਵਾਂ ਬਜਟ ਆ, ਇਨਫਲੇਸ਼ਨਰੀ ਬਜਟ। ਜਸਟਿਨ ਟਰੂਡੋ ਇਲੈਕਟ ਹੋਣ ਤੋਂ ਪਹਿਲਾਂ ਉਹ ਇਹੀ ਕਹਿ ਰਹੇ ਸੀ ਵੀ ਬਜਟਸ ਆਪਣੇ ਆਪ ਹੀ ਬੈਲੈਂਸ ਹੋ ਜਾਂਦੇ ਆ। ਹੁਣ ਸਾਨੂੰ ਪਤਾ ਇਹ ਇਹ ਇਹਦਾ ਕਹਿਣ ਦਾ ਕਿੰਨਾ ਨੁਕਸਾਨ ਰਿਹਾ Canada ਨੂੰ। ਐਂਡ ਜਸਟਿਨ ਟਰੂਡੋ ਸਾਹਿਬ ਨੇ ਜਿੰਨਾ ਡੈਫਿਸਿਟ ਜਾਂ ਡੈਟ ਪਾਇਆ ਕੈਨੇਡੀਅਨ ਦਾ ਕੈਨੇਡੀਅਨਸ ਦੇ ਸਿਰਾਂ ਦੇ ਉੱਪਰ, ਉਹਨੇ ਨੈਸ਼ਨਲ that double ਕੀਤਾ ਜਿੰਨਾ ਉਹਨੇ ਖਰਚਿਆ ਪਿਛਲੇ ਨੌਂ ਸਾਲਾਂ ਦੇ ਵਿੱਚ। ਜੇ ਅਸੀਂ ਸਾਰੇ ਪ੍ਰਾਈਮ ਮਿਨਿਸਟਰ ਤੋਂ ਪਹਿਲਾਂ ਕੰਬਾਈਨ ਕਰ ਲਈਏ, ਓਨਾ ਨਹੀਂ ਪੈਸਾ ਖਰਚਿਆ ਜਿੰਨਾ ਇਹਨੇ ਨੌਂ ਸਾਲ 'ਚ ਕੀਤਾ, ਜਿਹੜੇ Jagmeet Singh ਤੇ ਐਨਡੀਪੀ ਨੇ ਹਮੇਸ਼ਾ ਸਪੋਰਟ ਕੀਤੀ ਆ। ਤੇ ਉਹਦੇ ਕਰਕੇ ਅਸੀਂ ਦੇਖ ਰਹੇ ਹਾਂ forty year high in inflation Canadians ਨੂੰ ਮਿਲਿਆ, and on top of that ਸਭ ਤੋਂ aggressive interest rate hikes not seen in Canadian history ਉਹਨੇ ਕੈਨੇਡੀਅਨਸ ਨੂੰ ਮਿਲਿਆ because of the spending. ਹੁਣ ਜਿਹੜਾ ਆ ਬਜਟ ਆ, ਜਿਹਦੇ ਵਿੱਚ ਚਾਲੀ ਬਿਲੀਅਨ ਡਾਲਰ ਨਵੀਂ ਨੈਟ ਨਿਊ ਸਪੈਂਡਿੰਗ ਜਾਂ ਡੈਫਿਸਿਟ ਕਹਿ ਲਓ ਇਹਨਾਂ ਨੇ ਪਾਇਆ ਕੈਨੇਡੀਅਨ ਦੇ ਸਿਰਾਂ ਸਿਰਾਂ ਦੇ ਉੱਪਰ, ਜਿਨ੍ਹਾਂ ਨੂੰ ਉਮੀਦ ਸੀ ਵੀ ਸ਼ਾਇਦ ਸਾਡਾ ਇੰਟਰਸਟ ਰੇਟ ਘਟ ਜਾਊਗਾ, ਜਾਂ ਜਿਹੜੇ ਮੋਰਗੇਜ ਰੀਨਿਊ ਕਰਵਾ ਰਹੇ ਆ ਡਬਲ ਜਾਂ ਟ੍ਰਿਪਲ ਰੇਟ ਤੇ, ਜਾਂ ਕੋਈ ਕਹਿ ਰਿਹਾ ਵੀ ਸਾਡੀ ਗਰੋਸਰੀ ਦੀ ਕਾਸਟ ਘਟ ਜੂਗੀ, ਇਹ ਬਜਟ ਪੇਸ਼ ਹੋਣ ਤੋਂ ਬਾਅਦ ਉਹ ਬੇਸਿਕਲੀ ਭੁੱਲ ਹੀ ਜਾਓ ਵੀ ਉਹ ਚੀਜ਼ਾਂ ਥੱਲੇ ਨੂੰ ਆਉਣਗੀਆਂ।
ਜੀ
It's to bad ਵੀ ਜਿਹੜੇ Jagmeet Singh ਆ, ਉਹ ਹਮੇਸ਼ਾ ਸਪੋਰਟ ਕਰਦੇ ਰਹੇ ਆ, because ਉਹਨਾਂ ਨੂੰ ਇਹ ਆ ਵੀ ਉਹਨਾਂ ਦੀ ਪੈਨਸ਼ਨ ਮਿਲ ਜਾਵੇ ਉਹਨਾਂ ਨੂੰ, ਤੇ ਉਹ ਲਾਲਚ ਕਰਕੇ ਕੈਨੇਡੀਅਨਸ ਕਿੰਨਾ ਜ਼ਿਆਦਾ ਸਫਰ ਕਰ ਰਹੇ ਆ ਅੱਜ ਦੀ ਡੇਟ ਦੇ ਵਿੱਚ, because ਮੋਰਗੇਜੇਸ ਤੇ ਰੈਂਟਸ ਡਬਲ ਹੋ ਗਏ ਆ।
ਜੀ। ਜੀ।
ਉਹ ਉਹਦੇ ਕਰਕੇ ਸਾਨੂੰ ਸਾਨੂੰ ਦਿਸਣ ਨੂੰ ਮਿਲ ਰਿਹਾ ਵੀ ਸਟੂਡੈਂਟਸ ਬ੍ਰਿਜਾਂ ਦੇ ਥੱਲੇ ਰਹਿ ਰਹੇ ਨੇ, ਜਿਨ੍ਹਾਂ ਕੋਲ ਵਧੀਆ ਜੌਬਸ ਵੀ ਨੇ, ਨਰਸਾਂ, ਜੇ ਜੇ ਟੀਚਰਸ ਦੀ ਗੱਲ ਕਰੀਏ, ਉਹ ਵੀ ਹੁਣ ਗੱਡੀਆਂ 'ਚ ਰਹਿਣ ਲੱਗ ਗਏ ਆ, because on top of high shelter cost, Justin Trudeau ਤੇ ਐਨਡੀਪੀ ਨੇ ਕਾਰਬਨ ਟੈਕਸ ਵੀ ਵਧਾ ਦਿੱਤਾ April first, ਜਦੋਂ ਕਿ ਸੱਤਰ ਪਰਸੈਂਟ ਕੈਨੇਡੀਅਨਸ ਕਹਿ ਰਹੇ ਸੀ ਉਹਨਾਂ ਨੂੰ ਵੀ ਨਾ ਵਧਾਓ, ਤੇ ਆ ਉਹਨਾਂ ਦਾ ਟਰੈਕ ਚੱਲ ਰਿਹਾ ਕੁਆਡਰੂਪਲ ਕਰਨ ਦੇ ਵਿੱਚ।
ਜੀ।
That means ਜਿਹੜੀ ਤੁਹਾਡੀ gas, grocery, home heating already ਅਸੀਂ ਦੇਖ ਰਹੇ ਹਾਂ ਕਿੰਨਾ ਮਹਿੰਗਾ ਹੋ ਗਿਆ ਕਾਰਬਨ ਟੈਕਸ ਕਰਕੇ।
ਹਾਂਜੀ।
ਤੇ ਅਸੀਂ ਇਹ ਕਹਿ ਰਹੇ ਹਾਂ ਵੀ ਚਲੋ ਤੁਸੀਂ ਬਜਟ ਹੁਣ ਪੇਸ਼ ਕਰ ਲਿਆ, ਇੱਕ ਕਾਰਬਨ ਟੈਕਸ ਦੀ ਇਲੈਕਸ਼ਨ ਕਾਲ ਕਰ ਲਓ, ਜਿਹਦੇ ਕਿ ਜਿਹਦੇ ਵਿੱਚ ਕੈਨੇਡੀਅਨਸ ਡਿਸਾਈਡ ਕਰਨ ਵੀ ਉਹ ਕਾਮਨ ਸੈਂਸ ਕੰਜ਼ਰਵੇਟਿਵ ਗਵਰਨਮੈਂਟ ਚਾਹੁੰਦੇ ਆ ਜਿਹੜਾ ਤੁਹਾਡਾ ਐਕਸ ਟੈਕਸ ਕਰਨਗੇ, ਕਾਰਬਨ ਟੈਕਸ ਨੂੰ ਖਤਮ ਕਰਾਂਗੇ, ਜਾਂ ਤੁਸੀਂ ਲਿਬਰਲ ਤੇ ਐਨਡੀਪੀ ਨੂੰ ਦੁਬਾਰਾ ਸਪੋਰਟ ਕਰੋਗੇ ਜਿਨ੍ਹਾਂ ਨੇ ਤੁਹਾਡਾ ਕੁਆਡਰੂਪਲ ਕਰਨਾ ਆ ਕਾਰਬਨ ਟੈਕਸ।
ਜੀ। ਜੀ ਭਾਜੀ, ਬਹੁਤ ਸਾਰੀ ਇਨਫੋਰਮੇਸ਼ਨ ਸੀਗੀ ਇਹ ਸਾਡੇ ਸਰੋਤਿਆਂ ਵਾਸਤੇ। ਆਪਾਂ ਥੋੜਾ ਜਿਹਾ ਰਿਵਾਈਂਡ ਕਰਦੇ ਹਾਂ। ਤੁਸੀਂ ਜਸਟਿਨ ਟਰੂਡੋ ਹੋਣਾਂ ਦੀ ਗੱਲ ਕੀਤੀ, ਉਹ ਕਹਿੰਦੇ ਸੀ ਬਜਟ ਖੁਦ ਬਾ ਖੁਦ ਬੈਲੈਂਸ ਹੋ ਜਾਊਗਾ, ਤੇ ਸਾਡੇ ਜਿਹੜੇ ਫਾਈਨਾਂਸ ਮਿਨਿਸਟਰ ਨੇ ਕ੍ਰਿਸਟੋਫਰ ਫੇਰਨ ਨੇ ਇੱਕ ਵਾਰੀ ਕਿਹਾ ਸੀਗਾ ਵੀ ਪੰਦਰਾਂ ਬਿਲੀਅਨ ਡਾਲਰ ਅਸੀਂ ਸਰਪਲਸ ਦੇ ਵਿੱਚ ਕਰ ਜਾਵਾਂਗੇ। ਪਹਿਲਾਂ ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਿਹੜਾ ਪੰਦਰਾਂ ਬਿਲੀਅਨ ਇਹਨਾਂ ਨੇ ਸਰਪਲਸ ਕਰਨਾ ਸੀਗਾ, ਸਾਡਾ ਨੈਸ਼ਨਲ that ਤੁਸੀਂ ਦੱਸਿਆ ਵੀ ਡਬਲ ਕਰਤਾ, ਛੇ ਸੌ ਬਿਲੀਅਨ ਤੋਂ ਇੱਕ ਦਸ਼ਮਲਵ ਦੋ ਟ੍ਰਿਲੀਅਨ ਡਾਲਰ ਕਰ ਦਿੱਤਾ ਹੋਇਆ ਇਹਨਾਂ ਨੇ, ਉਹ ਪੰਦਰਾਂ ਬਿਲੀਅਨ ਡਾਲਰ ਕਿੱਥੇ ਆ ਭਾਜੀ?
ਜੇ ਅਸੀਂ ਕੋਈ ਵੀ ਪ੍ਰੋਮਿਸ ਬਲੀਵ ਕਰ ਸਕਦੇ ਹਾਂ, then we will be fools, because ਨੌਂ ਸਾਲ ਤੋਂ ਬਾਅਦ, ਜਸਟ ਰਿਮੈਂਬਰ ਵੀ ਜਸਟਿਨ ਟਰੂਡੋ ਸਾਹਿਬ ਇਹੀ ਇਹ ਵੀ ਕਹਿ ਰਹੇ ਸੀ ਵੀ ਉਹ ਕਦੀ ਦਸ ਬਿਲੀਅਨ ਡਾਲਰ ਤੋਂ ਉੱਪਰ ਕਦੀ ਨਹੀਂ ਇਹ ਡੈਫਿਸਿਟ ਰਨ ਕਰਨਗੇ।
ਜੀ।
ਤੇ ਉਹ, and let's remember, six hundred billion dollar plus already ਇਹਨਾਂ ਨੇ ਇਹ ਖਰਚ ਖਰਚੇ ਹੋਏ ਨੇ।
ਖਰਚੇ ਹੋਏ ਆ।
ਉਹਦੇ ਕਰਕੇ that's that's why it's so bad. ਹੁਣ ਜਿਹੜਾ ਪੰਦਰਾਂ ਬਿਲੀਅਨ ਡਾਲਰ ਆ, ਉਹ ਸੇਵਿੰਗਸ ਉਹ ਸੇਵਿੰਗਸ ਨਹੀਂ ਹੈ।
ਹਾਂਜੀ।
ਅਸੀਂ ਇਹ ਨਹੀਂ ਕਹਿ ਸਕਦੇ ਵੀ ਉਹਨਾਂ ਨੇ ਬੈਂਕ ਦੇ ਵਿੱਚ ਰੱਖਣਾ ਆ ਜਾਂ you know inflation ਘਟ ਜੂਗੀ ਜਾਂ ਓਵਰਆਲ ਜਿਹੜੀ ਗਵਰਨਮੈਂਟ ਦੀ ਕਾਸਟ ਹੈ ਉਹ ਘਟ ਜੂਗੀ। ਉਹ ਉਹਨੂੰ ਰੀਪਰਪਸ ਕਰ ਰਹੇ ਆ। ਸੋ ਬੇਸਿਕਲੀ ਪੰਦਰਾਂ ਬਿਲੀਅਨ ਡਾਲਰ ਇੱਕ ਥਾਂ ਤੋਂ ਲੱਭ ਕੇ ਉਹਨਾਂ ਨੇ ਫਿਰ ਪੰਦਰਾਂ ਬਿਲੀਅਨ ਡਾਲਰ ਕਿਤੇ ਨਾ ਕਿਤੇ ਖਰਚ ਲੈਣੇ ਆ। So you know it's it's you know liberal math ਜਿਹੜਾ ਹੁੰਦਾ, ਐਡ ਅਪ ਨਹੀਂ ਕਦੀ ਵੀ ਹੁੰਦਾ, and it's to end of day Canadians ਹੀ ਸਫਰ ਕਰਦੇ ਆ।
ਜੀ।
We cannot believe anything this government says. And again, Jagmeet Singh N D P ਜਿਹੜੇ ਹੈਗੇ ਆ, ਉਹ ਹਮੇਸ਼ਾ ਸਪੋਰਟ ਕਰਦੇ ਆ। ਇੱਕ ਥਾਂ ਤੇ ਗਵਰਨਮੈਂਟ ਨੂੰ ਕਹਿੰਦੇ ਆ ਵੀ ਨਹੀਂ, ਤੁਸੀਂ you know Canadian the life ਨੂੰ ਇੰਨਾ ਹਾਰਡ ਕੀਤਾ ਆ, ਪਰ ਦੂਜੀ ਸਾਈਡ ਤੇ ਹਮੇਸ਼ਾ ਸਪੋਰਟ ਕਰਦੇ ਆ। ਇਨ ਫੈਕਟ ਅਸੀਂ ਕਾਮਨ ਸੈਂਸ ਕੰਜ਼ਰਵੇਟਿਵਸ ਨੇ ਇੱਕ ਮੋਸ਼ਨ you ਨੋ ਪੇਸ਼ ਕੀਤਾ ਸੀਗਾ in House of Commons.
ਜੀ।
ਉਹਦੇ ਵਿੱਚ ਕਲੀਅਰਲੀ ਅਸੀਂ ਲਿਖਿਆ ਸੀ ਸਾਡੇ ਕੋਲ ਨੋ ਕੌਨਫੀਡੈਂਸ ਆ ਇਹ ਪ੍ਰਾਈਮ ਮਿਨਿਸਟਰ ਦੇ ਵਿੱਚ।
ਜੀ।
ਤੇ ਜੇ ਸਾਰੀਆਂ ਪਾਰਟੀ ਉਦੋਂ ਸਪੋਰਟ ਕਰਦੀਆਂ ਲਿਬਰਲਸ ਤੋਂ ਇਲਾਵਾ, ਰਾਈਟ ਅਵੇ ਇਲੈਕਸ਼ਨ ਹੋਣਾ ਸੀ, carbon tax election. But once again Jagmeet Singh supported the the Liberals because ਉਹ ਚਾਹੁੰਦੇ ਆ ਜਿੰਨਾ ਚਿਰ ਮੇਰੀ ਪੈਨਸ਼ਨ ਨਹੀਂ ਹੁੰਦੀ, ਓਨਾ ਚਿਰ ਮੈਂ ਇਦਾਂ ਹੀ ਮੈਂ ਸਪੋਰਟ ਕਰੀ ਜਾਣਾ। ਪਰ ਜਿੰਨਾ ਉਹ ਸਪੋਰਟ ਕਰਦੇ ਆ, ਓਨਾ ਜ਼ਿਆਦਾ ਪੇਨ ਤੇ ਸਫਰਿੰਗ ਕੈਨੇਡੀਅਨਸ ਨੂੰ ਮਿਲ ਰਿਹਾ।
ਜੀ ਭਾਜੀ, ਆਪਾਂ ਨੂੰ ਮੌਕਾ ਮਿਲਿਆ ਸੀਗਾ, ਆਪਾਂ ਆਨਰੇਬਲ ਲੀਡਰ ਆਫ ਆਪੋਜੀਸ਼ਨ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਵੀ Jagmeet Singh ਹੋਣਾ ਬਾਰੇ ਸੇਮ ਵਿਚਾਰ ਸੀਗੇ ਵੀ ਭਾਈ ਇਹਨਾਂ ਨੂੰ ਸਿਰਫ ਆਪਣੀ ਪੈਨਸ਼ਨ ਦੀ ਪਰਵਾਹ, ਵੀ ਜਨਵਰੀ ਵੀਹ ਸੌ ਪੱਚੀ ਦੇ ਵਿੱਚ ਇਹ ਪੈਨਸ਼ਨ ਲਈ ਐਲੀਜੀਬਲ ਹੋ ਜਾਣਗੇ ਤੇ ਫਿਰ ਸ਼ਾਇਦ ਹੋ ਸਕਦਾ ਇਹ ਮਾਈਂਡ ਬਦਲ ਲੈਣ, ਪਰ ਹਾਲੇ ਤੱਕ ਇਹ ਆਪਣੀ ਲਿਬਰਲ ਨੂੰ ਪੂਰੀ ਸਪੋਰਟ ਦੇ ਰਹੇ ਆ। ਹਰੇਕ ਚੀਜ਼ ਨੂੰ ਇਹਨਾਂ ਨੇ ਕਾਰਬਨ ਟੈਕਸ ਨੂੰ ਵੀ ਫੁੱਲ ਸਪੋਰਟ ਕੀਤਾ। ਤੁਹਾਨੂੰ ਕੀ ਲੱਗਦਾ, ਕਿਉਂਕਿ ਜਿਹੜੀਆਂ ਪੋਲਸ ਆ ਇਸ ਟਾਈਮ ਕੰਜ਼ਰਵੇਟਿਵ ਦੇ ਫੇਵਰ ਦੇ ਵਿੱਚ ਆ, ਜੇ ਲਿਬਰਲ ਤੇ ਐਨਡੀਪੀ ਇਲੈਕਸ਼ਨ ਦੇ ਵਿੱਚ ਜਾਂਦੇ ਆ, ਜੇ ਇਹ ਬਜਟ ਪਾਸ ਨਹੀਂ ਹੁੰਦਾ, ਉਹਨਾਂ ਨੂੰ ਪਤਾ ਅਸੀਂ ਨਹੀਂ ਜਿੱਤਦੇ, ਤੁਹਾਨੂੰ ਲੱਗਦਾ ਵੀ ਐਨਡੀਪੀ ਇਹ ਸਪੋਰਟ ਕਰੂਗੀ ਜਾਂ ਨਹੀਂ ਕਰੂਗੀ?
ਹੰਡਰਡ ਪਰਸੈਂਟ। ਉਹਨਾਂ ਦਾ ਟਰੈਕ ਰੈਕੋਰਡ ਹੀ ਕਲੀਅਰ ਸ਼ੋ ਕਰ ਰਿਹਾ ਵੀ ਉਹ Jagmeet Singh ਕਹਿੰਦੇ ਕੁਝ ਹੋਰ ਆ, ਕਰਦੇ ਕੁਝ ਹੋਰ ਆ। ਜਿੰਨਾ ਮਰਜੀ ਹਾਊਸ ਆਫ ਕਾਮਨਸ ਦੇ ਵਿੱਚ ਖੜੇ ਹੋ ਕੇ ਕਹਿ ਸਕਦੇ ਆ ਜਸਟਿਨ ਟਰੂਡੋ ਇਦਾਂ ਆ, ਲਿਬਰਲਸ ਇਦਾਂ ਦੇ ਆ, ਪਰ ਇਹ ਯਾਦ ਰੱਖਣਾ ਚਾਹੀਦਾ ਇਹ ਤਾਂ ਇਹਨਾਂ ਦੀ ਇਹਨਾਂ ਦੀ ਹੀ ਸਰਕਾਰ ਆ।
ਜੀ
ਬੇਸਿਕਲੀ Jagmeet Singh ਇੱਕ ਹਿੱਸਾ ਹੀ ਆ ਸਰਕਾਰ ਦਾ, that's always supporting him.
ਬਿਲਕੁਲ
ਤਾਂ ਹੀ ਮੈਂ ਕਹਿ ਰਿਹਾ ਵੀ ਉਹ ਹਮੇਸ਼ਾ ਕਾਰਬਨ ਟੈਕਸ ਨੂੰ ਸਪੋਰਟ ਕੀਤੀਆਂ ਨੇ, ਜਾਂ ਜਦੋਂ ਵੀ ਟੈਕਸਸ ਉੱਪਰ ਕੀਤੇ ਆ ਲਿਬਰਲਸ ਨੇ, ਹਮੇਸ਼ਾ ਸਪੋਰਟ ਕਰਦੇ ਆ। You know ਅਸੀਂ ਅਗੇਨ ਕਹਿੰਦੇ ਆ ਵੀ ਕਾਰਬਨ ਟੈਕਸ ਇਲੈਕਸ਼ਨ ਹੋਣੀ ਚਾਹੀਦੀ ਆ ਹੁਣੇ, ਤੇ ਕੈਨੇਡੀਅਨਸ ਡਿਸਾਈਡ ਕਰਨ ਵੀ ਹੋਰ ਲਿਬਰਲ ਐਨਡੀਪੀ ਸਰਕਾਰ ਚਾਹੁੰਦੀਆਂ ਨੇ ਜਿਨ੍ਹਾਂ ਨੇ ਤੁਹਾਡਾ ਟੈਕਸ ਵਧਾ ਦੇਣਾ, ਕਾਰਬਨ ਟੈਕਸ ਵਧਾ ਦੇਣਾ, ਹਾਊਸਿੰਗ ਵੀ ਹੋਰ ਹੋਰ ਵੀ ਬੁਰਾ ਹਾਲ ਹੋ ਜਾਣਾ ਹਾਊਸਿੰਗ ਦਾ, ਜਾਂ ਕਾਮਨ ਸੈਂਸ ਕੰਜ਼ਰਵੇਟਿਵ ਸਰਕਾਰ ਚਾਹੁੰਦੇ ਆ ਲੋਕੀ ਜਿਨ੍ਹਾਂ ਨੇ ਅਸੀਂ ਕਾਰਬਨ ਅਸੀਂ ਐਕਸ ਟੈਕਸ ਕਰਾਂਗੇ, ਕਾਰਬਨ ਟੈਕਸ ਨੂੰ ਖਤਮ ਕਰਾਂਗੇ, ਬਿਲਡ ਹੋਮਸ, ਅਸੀਂ ਘਰ ਵੀ ਹੋਰ ਬਣਾਵਾਂਗੇ।
ਜੀ ਜੀ
ਇੱਕ ਬਿੱਲ ਵੀ ਪੇਸ਼ ਕੀਤਾ ਹੈ ਅਸੀਂ ਪਾਰਲੀਮੈਂਟ ਦੇ ਵਿੱਚ ਜਿਹਦੇ ਵਿੱਚ ਅਸੀਂ ਚਾਹੁੰਦੇ ਆ ਵੀ ਜਿਹੜੇ ਮਿਊਨਿਸਪੈਲਿਟੀਜ਼ ਆ ਪੰਦਰਾਂ ਪਰਸੈਂਟ ਹੋਰ ਪਰਮਿਟਿੰਗ ਉਹ ਕਲੋਜ਼ ਕਰਨਾ ਚਾਹੀਦਾ ਉਹਨਾਂ ਨੂੰ। ਨੰਬਰ ਤਿੰਨ, ਅਸੀਂ ਫਿਕਸ ਦ ਬਜਟ ਕਰਾਂਗੇ। ਜਿੰਨਾ ਚਿਰ ਗਵਰਨਮੈਂਟ ਕੰਟਰੋਲ ਨਹੀਂ, ਸਪੈਂਡਿੰਗ ਨਹੀਂ ਕੰਟਰੋਲ ਕਰਦੇ, ਓਨਾ ਚਿਰ ਇਨਫਲੇਸ਼ਨ ਤੇ ਇੰਟਰਸਟ ਰੇਟਸ ਨਹੀਂ ਅਸੀਂ ਥੱਲੇ ਕਰ ਸਕਦੇ।
ਜੀ ਬਿਲਕੁਲ ਭਾਜੀ ਜੀ।
ਅਸੀਂ
ਆਪਾਂ ਗੱਲ ਆਪਾਂ ਗੱਲ ਕਰਦੇ ਹਾਂ, ਜਿੱਦਾਂ ਤੁਸੀਂ ਹੁਣ Jagmeet Singh ਹੋਣਾ ਦੀ ਗੱਲ ਆਪਾਂ ਦੁਬਾਰਾ ਲੈ ਕੇ ਆਉਂਦੇ ਹਾਂ।
ਇੱਕ
ਪਹਿਲਾਂ Jagmeet Singh ਹੋਣਾ ਤੇ ਫਿਕਸੇਟਡ ਰਹੀਏ। ਤੁਹਾਡੇ ਕਹਿਣ ਦਾ ਮੰਤਵ ਇਹ ਆ ਵੀ Jagmeet Singh ਇਸ ਬਜਟ ਨੂੰ ਸਪੋਰਟ ਕਰਨਗੇ ਹੀ ਕਰਨਗੇ। ਅਸੀਂ ਬੜੀ ਕਲੋਜ਼ਲੀ ਵਾਚ ਕਰ ਕਰ ਰਹੇ ਸੀਗੇ ਉਹਨਾਂ ਨੂੰ ਵੀ, ਉਹ ਕਹਿ ਰਹੇ ਨੇ ਭਾਈ ਵੀ ਜਿਹੜੀ ਫਾਰਮਾ ਕੇਅਰ ਨੂੰ ਲੈ ਕੇ ਮੇਰੇ ਥੋੜੇ ਕੰਸਰਨ ਨੇ, ਜਿਹੜੀ ਡਾਇਬੀਟੀਜ਼ ਦੀ ਫ੍ਰੀ ਦਵਾਈ ਦਿੱਤੀ ਜਾਣੀ ਆ ਉਹ ਮੈਂ ਲੈ ਕੇ ਆਇਆ, ਜਿਹੜੀਆਂ ਅਬੋਰਸ਼ਨ ਕੰਟਰੋਲਸ ਪਹਿਲਾਂ that was N D P. ਉਹ ਕਹਿ ਰਹੇ ਵੀ ਐਨਡੀਪੀ ਕੈਨੇਡੀਅਨਸ ਦੇ ਨਾਲ ਆ, ਜੇ ਟਰੂਡੋ ਸਰਕਾਰ ਕਹਿ ਰਹੀ ਆ this is the budget for every generation, ਪਰ ਇਹ 'ਚ ਸਾਡੇ ਥੋੜੇ ਕੰਸਰਨ ਨੇ। ਤੁਹਾਨੂੰ ਕੀ ਲੱਗਦਾ ਉਹ ਜੈਨੂਇਨ ਕੰਸਰਨਸ ਨੇ ਜਾਂ ਉਹ ਸਿਰਫ ਬੋਗਸ ਜਿਹੜੇ ਪ੍ਰੋਮਿਸਸ ਆ, ਫਿਰ ਉਹੀ ਗੱਲਾਂ ਹੋਣਗੀਆਂ, ਕੈਨੇਡੀਅਨਸ ਨੂੰ ਪ੍ਰੋਮਿਸ ਕੀਤਾ ਜਾਊਗਾ?
ਨੌ ਸਾਲ ਹੋ ਗਏ ਆ, ਵਾਰ-ਵਾਰ ਇਹੀ ਗੱਲਾਂ ਦੇਖਣ ਨੂੰ ਮਿਲ ਰਹੀਆਂ that have made Canadians' lives worse. ਸਾਨੂੰ ਇਹ ਦੇਖਣਾ ਚਾਹੀਦਾ ਵੀ ਨੌ ਸਾਲ ਤੋਂ ਬਾਅਦ ਰੈਂਟ ਤੇ ਮੋਰਗੇਜ ਡਬਲ ਹੋ ਗਏ ਆ।
ਜੀ।
ਹਾਊਸਿੰਗ ਕਾਸਟ ਜਿੰਨਾ ਹੁਣ ਪਹਿਲਾਂ ਡਾਊਨ ਡਾਊਨ ਪੇਮੈਂਟ ਨੂੰ ਜਿਹੜਾ ਪੱਚੀ ਸਾਲ ਲੱਗ ਜਾਂਦੇ ਆ, ਪਹਿਲਾਂ ਇਦਾਂ ਹੁੰਦਾ ਸੀ ਤੁਸੀਂ ਪੱਚੀ ਸਾਲ ਦੇ ਵਿੱਚ ਇੱਕ ਮੋਰਗੇਜ ਨੂੰ ਲਹਾ ਸਕਦੇ ਸੀ।
ਲਾ ਸਕਦੇ ਸੀ ਜੀ।
ਐਂਡ ਸੋ Jagmeet Singh ਸਿਰਫ ਤੇ ਸਿਰਫ ਆਪਣੇ ਪੈਨਸ਼ਨ ਦੇ ਲਾਲਚ ਕਰਕੇ ਹੁਣ ਉਹੀ ਤਾਂ ਹੀ ਜਸਟਿਨ ਟਰੂਡੋ ਸਾਹਿਬ ਨੂੰ ਗਵਰਨਮੈਂਟ ਦੇ ਵਿੱਚ ਰੱਖ ਰਿਹਾ।
ਜੀ।
ਹੋਰ ਕੋਈ ਨਹੀਂ, ਸਾਨੂੰ ਕੋਈ ਉਮੀਦ ਹੈਗੀ ਵੀ ਉਹਨਾਂ ਨੇ ਬਜਟ ਨੂੰ ਨਹੀਂ ਸਪੋਰਟ ਕਰਨੀ, because his track record proves otherwise. ਵੀ ਹਮੇਸ਼ਾ ਉਹ ਕਹਿੰਦੇ ਆ ਵੀ ਤੁਹਾਡੇ ਟੈਕਸਸ ਵੱਧ ਜਾਣ, ਕਾਰਬਨ ਟੈਕਸ ਵਧਾਈਏ, ਹਾਊਸਿੰਗ ਦੀ ਕਾਸਟ ਵੱਧ ਜਾਵੇ।
ਜੀ।
That is Jagmeet Singh's track record. Uh, what we want is ਵੀ ਜੇ ਹੁਣ ਜਿਹੜਾ ਬਜਟ ਹੈ, ਜੇ ਅਸੀਂ ਬਜਟ ਦੀ ਇਕੱਲੀ ਗੱਲ ਕਰੀਏ, ਸਾਡਾ ਇੱਕ ਡਿਮਾਂਡ ਵੀ ਸੀਗਾ ਵੀ ਇੱਕ ਡਾਲਰ ਫॉर ਡਾਲਰ ਲਾ ਲਿਆਂਦਾ ਜਾਵੇ, ਵੀ ਜੇ ਕੋਈ ਵੀ ਡਿਪਾਰਟਮੈਂਟ ਇੱਕ ਡਾਲਰ ਖਰਚਦੀ ਆ, ਉਹਨਾਂ ਨੂੰ ਇੱਕ ਡਾਲਰ ਦੀ ਸੇਵਿੰਗ ਲੱਭਣੀ ਚਾਹੀਦੀ ਆ।
ਜੀ।
ਐਂਡ ਰਾਈਟ now Canada ਦੀ ਜਿਹੜੀ ਪ੍ਰੋਡਕਟਿਵਿਟੀ ਆ, ਲਿਬਰਲ ਤੇ ਐਨਡੀਪੀ ਕਰਕੇ, ਸਪੈਸ਼ਲੀ ਜਗਮੀਤ ਦੀ ਸਪੋਰਟ ਕਰਕੇ, Canada has become more and more uncompetitive. ਹੁਣ ਤੁਹਾਡੇ ਕਈ ਜਿਹੜੇ ਦਰਸ਼ਕ ਜਿਹੜੇ ਦੇਖਣ ਵਾਲੇ ਹੈਗੇ ਨੇ, ਆਮ ਸ਼ੋਰ ਉਹ ਉਹ ਬਿਜ਼ਨੈਸਸ ਓਨ ਕਰਦੇ ਆ ਜਾਂ ਰਨ ਕਰਦੇ ਆ।
ਜੀ। ਬਿਲਕੁਲ।
ਇੱਕ ਤਾਂ ਇਹ ਗੱਲ ਹੈਗੀ ਆ ਵੀ ਸਾਰੇ ਜਿੰਨੇ ਵੀ ਇੱਥੇ ਅਸੀਂ ਆਏ ਆ ਇਮੀਗ੍ਰੈਂਟ ਤੌਰ ਤੇ, ਸਾਰੇ ਇਹੀ ਕਹਿੰਦੇ ਆ ਵੀ ਯਾਰ ਉਹ Canada ਰਿਹਾ ਨਹੀਂ ਜਸਟਿਨ ਟਰੂਡੋ ਤੋਂ ਬਾਅਦ। ਵੀ ਪਹਿਲਾਂ Canada ਦੀ ਇੱਕ ਡ੍ਰੀਮ ਹੁੰਦੀ ਸੀ, ਕੈਨੇਡੀਅਨ ਡ੍ਰੀਮ ਇਹ ਹੁੰਦੀ ਸੀ ਵੀ ਤੁਸੀਂ ਘਰ ਅਫੋਰਡ ਕਰ ਸਕਦੇ ਸੀਗੇ, ਗਰੋਸਰੀਜ਼, ਬਿਜ਼ਨਸ ਵਧੀਆ ਰਨ ਕਰ ਸਕਦੇ ਸੀਗੇ।
ਜੀ।
ਉਹ ਚੀਜ਼ਾਂ ਹੁਣ ਖਤਮ ਹੋ ਗਈਆਂ Canada ਦੇ ਵਿੱਚ ਜਸਟਿਨ ਟਰੂਡੋ ਤੇ Jagmeet Singh ਕਰਕੇ। ਉਹੀ ਚੀਜ਼ ਅਸੀਂ ਵਾਪਸ ਲਿਆਉਣਾ ਚਾਹੁੰਦੇ ਆ। ਸੋ ਜਿਹੜੇ ਤੁਹਾਡੇ ਬਿਜ਼ਨਸ ਬਿਜ਼ਨੈਸਸ ਹੈਗੇ ਆ, ਉਹ ਵੀ ਉਹ ਵੀ ਸਫਰ ਕਰ ਰਹੇ ਆ because ਉਹਨਾਂ ਦੇ ਟੈਕਸਸ ਵੀ ਵਧੀ ਜਾਂਦੇ ਆ, ਲੇਬਰ ਨਹੀਂ ਮਿਲ ਰਹੀ ਉਹਨਾਂ ਨੂੰ, and on top of that carbon tax ਵੀ ਆ।
ਜੀ।
We need to get rid of these bad policies ਤਾਂ ਕਿ ਜਿਹੜੇ ਸਾਡੇ ਬਿਜ਼ਨੈਸਸ ਆ ਉਹ ਵੀ ਥਰਾਈਵ ਕਰ ਸਕਣ।
ਬਿਲਕੁਲ ਭਾਜੀ, ਗੈਸ ਸਟੇਸ਼ਨ ਜਦੋਂ ਆਪਾਂ ਵੀ ਤੇਲ ਪਵਾਉਂਦੇ ਹਾਂ, ਰੋਜ਼ਮੱਰਾ ਦੀ ਜ਼ਿੰਦਗੀ 'ਚ ਗਰੋਸਰੀ ਕਰਨ ਜਾਂਦੇ ਹਾਂ, ਇਹ ਕਾਰਬਨ ਟੈਕਸ ਗਲੇ ਦੀ ਹੱਡੀ ਬਣਿਆ ਹੋਇਆ ਹਰੇਕ ਕੈਨੇਡੀਅਨ ਦੇ, ਕਿਉਂਕਿ ਗੈਸ ਦੇ ਪ੍ਰਾਈਸਸ ਸਵੇਰੇ ਦੇਖ ਲਈਏ, ਗਰੋਸਰੀ ਦੇ, ਜੇ ਕੋਈ ਟਰਾਂਸਪੋਰਟ ਦਾ ਕੰਮ ਕਰਦਾ, ਬਹੁਤ ਸਾਰੇ ਸਾਡੇ ਸਰੋਤੇ ਨੇ, ਭੈਣ ਭਰਾ ਨੇ ਜਿਹੜੇ ਟਰਾਂਸਪੋਰਟੇਸ਼ਨ ਦਾ ਕੰਮ ਕਰਦੇ ਨੇ, ਉਹ ਵੀ ਇਸ ਚੀਜ਼ ਤੋਂ ਬਹੁਤ ਦੁਖੀ ਨੇ। ਤੇ ਅਸੀਂ ਆਸ ਕਰਦੇ ਹਾਂ ਜਦੋਂ ਤੁਹਾਡੀ ਗਵਰਨਮੈਂਟ ਆਉਂਦੀ ਹੈ, ਤੁਸੀਂ ਡਿਲੀਵਰ ਕਰੋਗੇ ਆਪਣੇ ਪ੍ਰੋਮਿਸ ਤੇ ਐਕਸ ਦਾ ਟੈਕਸ ਵੀ ਇਹ ਟੈਕਸ ਨੂੰ ਕੱਟੋਗੇ। ਫਿਰ ਭਾਜੀ ਤੁਸੀਂ ਆਪਾਂ ਗੱਲ ਕੀਤੀ ਵੀ ਫੂਡ ਬੈਂਕ ਦੀ, ਤੁਸੀਂ ਗੱਲ ਕਰ ਰਹੇ ਹੋ ਵੀ ਫੂਡ ਬੈਂਕਸ ਦੀਆਂ ਵਿਜ਼ਿਟਸ ਬਹੁਤ ਵਧੀਆ, ਬਹੁਤ ਵਧੀਆ ਪਈਆਂ ਨੇ। ਪੈਂਤੀ ਪਰਸੈਂਟ ਇਜ਼ਾਫਾ ਹੋਇਆ ਜੀ ਹੈਮਿਲਟਨ ਦੇ ਵਿੱਚ, ਜਿਹੜੇ ਸ਼ਹਿਰ ਦੇ ਵਿੱਚੋਂ ਮੈਂ ਆਉਣਾ। ਇਹ ਬੜਾ ਹੈਰਾਨੀਜਨਕ ਆંકੜੇ ਆ ਜਿਹੜੇ ਸਾਡੇ ਅੱਗੇ ਆ ਰਹੇ ਆ, ਤੇ ਮੈਨੂੰ ਹੈਰਾਨਗੀ ਇਸ ਗੱਲੋਂ ਵੀ ਹੁੰਦੀ ਆ, Jagmeet Singh ਹੁਣੀ ਸਾਡੇ ਸ਼ਹਿਰ ਦੇ ਵਿੱਚ ਆ ਕੇ ਟਵੀਟ ਕਰ ਰਹੇ ਨੇ ਵੀ it's to bad ਵੀ ਜਿਹੜੀ ਲਿਬਰਲ ਗਵਰਨਮੈਂਟ ਨੇ ਆਹ ਕੰਡੀਸ਼ਨਾਂ ਕਰ ਦਿੱਤੀਆਂ ਨੇ ਵੀ ਜਿਹੜਾ ਕੈਨੇਡੀਅਨਸ ਨੂੰ ਫੂਡ ਬੈਂਕ ਤੇ ਡਿਪੈਂਡੈਂਟ ਹੋਣਾ ਪੈ ਰਿਹਾ। ਵੀ ਭਾਈ ਵੀ ਤੁਸੀਂ ਵੀ ਓਨੇ ਕਸੂਰਵਾਰ ਹੋ, ਤੁਸੀਂ ਵੀ ਹਰ ਵਾਰੀ ਸਪੋਰਟ ਕਰਦੇ ਹੋ ਲਿਬਰਲਸ ਦੀਆਂ ਜਿਹੜੀਆਂ ਇਨਫਲੇਸ਼ਨਰੀ ਪਾਲਿਸੀਜ਼ ਨੇ, ਸਾਡੀ ਸਪੈਂਡਿੰਗ ਇੰਨੀ ਵਧੀ ਹੋਈ ਆ। ਇਸ ਚੀਜ਼ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਜੀ, ਦੇਖੋ, you are absolutely right. Jagmeet Singh ਕਹਿੰਦੇ ਕੁਝ ਹੋਰ ਆ, ਕਰਦੇ ਕੁਝ ਹੋਰ ਆ। April first ਇਸ ਸਾਲ ਦੇ ਵਿੱਚ, ਆ ਜਿਹੜਾ ਮਹੀਨਾ ਚੱਲ ਰਿਹਾ, ਤੇਈ ਪਰਸੈਂਟ ਇਹਨਾਂ ਨੇ ਕਾਰਬਨ ਟੈਕਸ ਇਨਕਰੀਜ਼ ਕੀਤੀ ਆ, ਤੇਈ ਪਰਸੈਂਟ, ਜਦ ਕਿ ਸੱਤਰ ਪਰਸੈਂਟ ਕੈਨੇਡੀਅਨਸ ਕਹਿ ਰਹੇ ਸੀ ਵੀ ਨਾ ਕਰੋ।
ਜੀ
ਫਿਰ ਵੀ Jagmeet Singh ਤੇ ਜਸਟਿਨ ਟਰੂਡੋ ਨੇ ਅੱਖਾਂ ਬੰਦ ਕਰਕੇ, ਕੰਨ ਬੰਦ ਕਰਕੇ ਫਿਰ ਵੀ ਵਧਾ ਦਿੱਤਾ। ਤਾਂ ਹੀ ਅਸੀਂ ਦੇਖ ਰਹੇ ਹਾਂ ਦੋ ਮਿਲੀਅਨ ਲੋਕੀ ਇੱਕ ਮਹੀਨੇ ਦੇ ਵਿੱਚ ਫੂਡ ਬੈਂਕ ਨੂੰ ਜਾ ਰਹੇ ਨੇ, ਇੱਕ ਮਿਲੀਅਨ ਹੋਰ ਇਸ ਸਾਲ ਦੇ ਵਿੱਚ ਜਾਣਗੇ। Grocery prices at minimum on average ਸੱਤ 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 ਹਜ਼ਾਰ ਡਾਲਰ ਵਧਣਗੇ ਇਸ ਸਾਲ ਦੇ ਵਿੱਚ, ਐਂਡ ਉਹਦੇ ਕਰਕੇ ਹੁਣ ਲੋਕੀ ਹੁਣ ਫੂਡ ਬੈਂਕਸ ਨੂੰ ਟਰਨ ਕਰ ਰਹੇ ਆ।
ਜੀ
ਐਂਡ ਉਹੀ ਚੀਜ਼ ਆ ਵੀ ਜੇ ਜੇ ਤੁਸੀਂ ਕਾਰਬਨ ਟੈਕਸ ਵਧਾਓਗੇ ਫਾਰਮਰਸ ਤੇ, ਟਰੱਕਰਸ ਤੇ, ਤੇ ਜਿਹੜੇ ਹੁਣ ਰੀਟੇਲਰ ਸਟੋਰਸ ਨੇ, end of day obviously common sense ਆ ਵੀ ਜਿਹੜਾ ਫੂਡ ਖਰੀਦ ਰਿਹਾ ਉਹਦੇ ਤੇ ਟੈਕਸ ਲੱਗਣਾ ਐਂਡ ਆਫ ਡੇ। ਪਰ ਇਹ ਇੱਕ ਇੱਕ ਬਹੁਤ ਵੱਡੀ ਆਈਡੀਓਲੋਜੀਕਲ ਇੰਡਿਫਰੈਂਸ ਆ ਇਹਨਾਂ ਦੀ ਵੀ ਇੱਕ ਤਾਂ ਇਹਨਾਂ ਨੇ ਝੂਠ ਬਹੁਤ ਵੱਡੇ ਬੋਲੇ ਆ ਕਾਰਬਨ ਟੈਕਸ ਤੇ।
ਬਿਲਕੁਲ।
ਇੱਕ ਉਹਨਾਂ ਨੇ ਕਿਹਾ ਵੀ ਜਿੰਨੇ ਉਹ ਤੁਹਾਨੂੰ ਰੀਬੇਟਸ ਦੇ ਵਿੱਚ ਅਸੀਂ ਪੈਸੇ ਦਿੰਨੇ ਆ, ਉਹਨੇ ਉਹ ਜ਼ਿਆਦਾ ਆ ਜਿੰਨਾ ਤੁਸੀਂ ਪੇ ਕਰਦੇ ਆ ਕਾਰਬਨ ਟੈਕਸ ਦੇ ਵਿੱਚ। ਪਰ ਜਿਹੜਾ ਇਹਨਾਂ ਦਾ ਆਪ ਦਾ ਪਾਰਲੀਮੈਂਟਰੀ ਬਜਟਿੰਗ ਆਫੀਸਰ ਆ, ਉਹਨੇ ਪ੍ਰੂਵ ਕੀਤਾ ਝੂਠ ਆ।
ਜੀ
ਮੈਂ ਇੱਕ ਓਨਟਾਰੀਓ ਦਾ ਐਗਜ਼ਾਮਪਲ ਦਿੰਨਾ। ਐਵਰੇਜ ਫੈਮਿਲੀ ਓਨਟਾਰੀਓ ਦੇ ਵਿੱਚ ਸੋਲਾਂ ਸੌ ਡਾਲਰ ਪੇ ਕਰਦੀ ਆ ਕਾਰਬਨ ਟੈਕਸ ਦੇ ਵਿੱਚ, ਉਹਨਾਂ ਨੂੰ ਰੀਬੇਟ ਹਜ਼ਾਰ ਡਾਲਰ ਦਾ ਮਿਲਦਾ ਆ, ਸੋ ਛੇ ਸੌ ਡਾਲਰ ਦਾ ਔਨ ਐਵਰੇਜ ਘਾਟਾ ਪੈਂਦਾ। ਸੋ ਇੱਕ ਬਹੁਤ ਵੱਡਾ ਝੂਠ ਸੀ ਲਿਬਰਲ ਤੇ ਐਨਡੀਪੀ ਦਾ ਵੀ ਤੁਹਾਨੂੰ ਰੀਬੇਟਸ ਵਿੱਚ ਵੱਧ ਵੱਧ ਮਿਲਦਾ ਆ। ਮੈਂ ਲਾਸਟ ਵੀਕ ਮੈਂ ਪਾਰਲੀਮੈਂਟਰੀ ਬਜਟਿੰਗ ਆਫੀਸਰ ਨਾਲ ਫੇਰ ਇੱਕ ਵਾਰ ਕਨਫਰਮ ਕੀਤਾ, it's on video, on record, we most families are worse off, ਵੀ ਉਹਨਾਂ ਨੂੰ ਨੈਟ ਲਾਸ ਐਕਸਪੀਰੀਅੰਸ ਹੁੰਦਾ।
ਜੀ
ਦੂਜਾ ਜਿਹੜਾ ਬਹੁਤ ਵੱਡਾ ਝੂਠ ਸੀ ਵੀ ਉਹ ਕਹਿੰਦੇ ਸੀ ਵੀ ਸਮਹਾਉ ਕਾਰਬਨ ਟੈਕਸ ਦੇ ਨਾਲ ਐਨਵਾਇਰਮੈਂਟ ਠੀਕ ਹੋ ਜਾਊਗਾ। ਉਹਨਾਂ ਨੇ ਬਹੁਤ ਵੱਡਾ ਝੂਠ ਬੋਲਿਆ। ਫਿਰ ਫਿਰ ਪਤਾ ਲੱਗਿਆ ਵੀ ਜਿਹੜਾ ਇਹਨਾਂ ਦਾ ਐਨਵਾਇਰਮੈਂਟਲ ਡਿਪਾਰਟਮੈਂਟ ਆ, ਉਹ ਤਾਂ ਡਾਟਾ ਵੀ ਨਹੀਂ ਰੱਖਦੇ, ਉਹ ਇਹ ਵੀ ਨਹੀਂ ਪ੍ਰੂਵ ਕਰ ਸਕਦੇ ਵੀ ਕਾਰਬਨ ਟੈਕਸ ਦੇ ਨਾਲ ਇੰਨਾ ਇੰਨੇ ਸਾਡੇ ਐਮਿਸ਼ਨਸ ਘਟ ਸਕਦੇ ਆ।
ਜੀ
What Canada needs is, ਮੈਂ ਅਲਬਰਟਾ ਦਾ ਐਮਪੀ ਆ, ਅਲਬਰਟਾ ਦੇ ਵਿੱਚ ਸਾਡੇ ਬਹੁਤ ਜ਼ਿਆਦਾ ਰਿਸੋਰਸਸ ਆ, ਉਹਦੇ ਨਾਲ ਅਸੀਂ ਇਕਨੋਮੀ ਤੇ ਜੌਬਸ ਨੂੰ ਗਰੋ ਕਰ ਸਕਦੇ ਆ।
ਜੀ
ਪਰ ਜਸਟਿਨ ਟਰੂਡੋ ਤੇ ਐਨਡੀਪੀ ਦੀ ਆਈਡੀਓਲੋਜੀ ਕਰਕੇ ਸਾਡੀਆਂ ਬਹੁਤ ਵਧੀਆ ਜੌਬਸ ਐਂਡ ਗੁੱਡ ਕਲੀਨ ਜਿਹੜੀ ਰਿਸੋਰਸ ਸੈਕਟਰ ਆ, ਜਿਹਦੇ ਨਾਲ ਅਸੀਂ ਵਰਲਡ ਐਮਿਸ਼ਨਸ ਨੂੰ ਘਟਾ ਸਕਦੇ ਆ, ਉਹ ਚੀਜ਼ਾਂ ਨੂੰ ਬਲੌਕ ਕਰਦੇ ਆ because ਉਹਨਾਂ ਦੀ ਆਈਡੀਓਲੋਜੀ ਬਹੁਤ ਜ਼ਿਆਦਾ ਮਾੜੀ ਆ।
ਬਿਲਕੁਲ।
And what we need to do is axe the tax, ਤੇ ਜਿਹੜੇ ਸਾਡੇ ਵਧੀਆ ਪ੍ਰੋਜੈਕਟਸ ਆ, ਉਹਨਾਂ ਨੂੰ ਸਾਨੂੰ ਸਟ੍ਰੀਮਲਾਈਨ, ਫਾਸਟ ਪੇਸ ਤੇ ਉਹਨਾਂ ਨੂੰ you know approve ਕਰਨਾ ਚਾਹੀਦਾ ਤਾਂ ਕਿ ਵੀ ਸਾਡੇ ਕੈਨੇਡੀਅਨਸ ਨੂੰ ਵਧੀਆ ਜੌਬਸ ਮਿਲਣ, ਤੇ ਜੇ ਅਸੀਂ ਗਲੋਬਲ ਐਮਿਸ਼ਨਸ ਨੂੰ ਘਟਾਉਣ ਦੀ ਗੱਲ ਕਰਦੇ ਹਾਂ, ਉਹ ਚੀਜ਼ ਨੂੰ ਅਸੀਂ ਅਕੰਪਲਿਸ਼ ਕਰ ਸਕਦੇ ਹਾਂ with clean, green, low carbon energy.
ਚਲੋ ਭਾਜੀ, ਇਸ ਚੀਜ਼ ਦੇ ਜਿਹੜੀ ਗਲੋਬਲ ਐਮਿਸ਼ਨ ਦੇ ਆਪਾਂ ਆਉਂਦੇ ਆ, Canada less than two percent contribute ਕਰਦਾ ਪੂਰੇ ਵਰਲਡ ਦੇ ਵਿੱਚ।
ਗਲੋਬਲ ਐਮਿਸ਼ਨ ਤੇ ਆਪਾਂ ਆਉਂਦੇ ਹਾਂ, Canada less than.
ਆਪਾਂ ਕੈਨੇਡੀਅਨਸ ਨੂੰ ਸਫਰ ਕਰਾ ਕੇ, ਟੈਕਸ ਲਾ ਕੇ ਸਾਬਤ ਕੀ ਕਰਨਾ ਚਾਹੁੰਦੇ ਆ? ਕਿਉਂਕਿ ਦਾ ਪ੍ਰੋਬਲਮ is ਜਿੰਨਾ ਪੋਲਿਊਸ਼ਨ Canada ਪੂਰੇ ਸਾਲ ਦੇ ਵਿੱਚ ਕਰਦਾ, ਇੰਡੀਆ ਤੇ ਚਾਈਨਾ ਰਲ ਕੇ ਮਹੀਨੇ ਦੇ ਵਿੱਚ ਕਰ ਦਿੰਦੇ ਆ, ਉਸ ਤੋਂ ਦੁੱਗਣਾ ਤਿੱਗਣਾ ਕਰ ਦਿੰਦੇ ਆ। ਵੀ ਇਸ ਚੀਜ਼ ਦਾ ਇਹ ਆਨਸਰ ਨਹੀਂ ਹੈਗਾ। ਅਸੀਂ ਵੀ ਇਹ ਚੀਜ਼ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ ਵੀ ਭਾਈ ਸਾਨੂੰ ਕੋਈ ਪ੍ਰੂਫ ਮਿਲੇ, ਵੀ ਜੇ ਕੋਈ ਸਾਇੰਟੀਫਿਕ ਰੀਜ਼ਨ ਮਿਲੇ, ਜੇ ਤੁਸੀਂ ਇਦਾਂ ਕਰ ਰਹੇ ਹੋ ਤੇ ਕੀ ਅਚੀਵਮੈਂਟ ਆ। ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਇਸ ਦੇ ਉੱਤੇ ਸਾਨੂੰ ਥੋੜ੍ਹੀ ਜਿਹੀ ਕਲੈਰਿਟੀ ਦਿੱਤੀ ਆ। ਮੇਨਲੀ ਭਾਜੀ, ਜਿਹੜਾ ਦੂਸਰਾ ਸਾਡਾ ਬਹੁਤ ਵੱਡਾ ਇਸ਼ੂ ਬਣਿਆ ਹੋਇਆ ਹੈਗਾ housing crisis. Housing crisis, mental health issue, ਇਹ ਬਹੁਤ ਵੱਡੇ ਜਿਹੜੇ ਜਿਹੜੇ ਗੰਭੀਰਤਾ ਦਾ ਵਿਸ਼ਾ ਬਣੇ ਹੋਏ ਨੇ। ਮੈਨੂੰ ਪਤਾ ਵੀ ਤੁਹਾਡਾ ਵੀ ਥੋੜਾ ਬੈਕਗ੍ਰਾਉਂਡ ਹੈਗਾ ਹਾਊਸ ਬਿਲਡਿੰਗ ਦਾ। ਜੇ ਕੰਜ਼ਰਵੇਟਿਵ ਦੀ ਸਰਕਾਰ ਆਉਂਦੀ ਆ ਤੇ ਤੁਸੀਂ ਇਸ ਇਸ ਚੀਜ਼ ਨੂੰ ਕਿਵੇਂ ਫਿਕਸ ਕਰੋਗੇ?
ਸਾਡਾ ਪਲਾਨ ਕਲੀਅਰ ਆ ਭਾਜੀ। Housing crisis, let's be clear, Liberals ਨੇ ਆਪ ਕ੍ਰੀਏਟ ਕੀਤਾ ਐਂਡ ਨਾਓ ਉਹ ਇੱਕ ਦੂਜੇ ਨੂੰ ਬਲੇਮ ਕਰੀ ਜਾਂਦੇ ਆ। ਜਿਹੜਾ ਪੁਰਾਣਾ ਇਮੀਗ੍ਰੇਸ਼ਨ ਮਿਨਿਸਟਰ ਆ, ਹੁਣ ਜਿਹੜਾ ਹਾਊਸਿੰਗ ਮਿਨਿਸਟਰ ਆ, ਉਹ ਆਪ ਐਡਮਿਟ ਕਰ ਰਿਹਾ ਵੀ ਯਾਰ ਗੱਲ you know out of control ਆ। ਜਿਹੜਾ ਨਵਾਂ ਇਮੀਗ੍ਰੇਸ਼ਨ ਮਿਨਿਸਟਰ ਆ, ਉਹ ਵੀ ਉਹਨੂੰ ਬਲੇਮ ਕਰ ਰਿਹਾ ਵੀ ਯਾਰ ਬਹੁਤ ਜ਼ਿਆਦਾ ਆਊਟ ਆਫ ਕੰਟਰੋਲ ਹੋ ਗਿਆ ਆ। So let's be clear on one thing, Liberal ਤੇ ਐਨਡੀਪੀ ਨੇ ਨੜਿੰਨਵੇਂ ਬਿਲੀਅਨ ਡਾਲਰ ਹਾਊਸਿੰਗ ਨੂੰ ਕਮਿਟ ਕੀਤਾ, ਨੜਿੰਨਵੇਂ ਬਿਲੀਅਨ ਡਾਲਰ। ਉਸ ਤੋਂ ਬਾਅਦ ਕੀ ਹੋਇਆ? ਰੈਂਟਸ ਤੇ ਮੋਰਗੇਜਸ ਡਬਲ ਹੋ ਗਏ ਆ। ਇਹ ਇਹਨਾਂ ਦਾ ਟਰੈਕ ਰੈਕੋਰਡ ਆ। ਇਨਫੈਕਟ C M H C, ਜਿਹੜਾ ਗਵਰਨਮੈਂਟ ਦਾ ਹਾਊਸਿੰਗ ਡਿਪਾਰਟਮੈਂਟ ਆ, ਉਹਨਾਂ ਨੇ ਕਿਹਾ ਵੀ ਇਸ ਸਾਲ ਹਾਊਸਿੰਗ ਸਟਾਰਟਸ ਘਟਣਗੇ, they will go down. In fact ਇਸ ਸਾਲ ਦੇ ਵਿੱਚ ਘਰ ਘੱਟ ਬਣਨਗੇ ਨਾਈਨਟੀਨ ਸੈਵਨਟੀਜ਼ ਨਾਲੋਂ, ਨਾਈਨਟੀਨ ਸੈਵਨਟੀਜ਼ ਨਾਲੋਂ, ਜਦੋਂ ਸਾਡੀ ਪਾਪੂਲੇਸ਼ਨ ਅੱਧ ਸੀਗੀ।
ਜੀ
That's the failed track record of Justin Trudeau. Conservative ਸਰਕਾਰ ਦੇ ਦੇ ਬਹੁਤ ਸਿੰਪਲ ਪਲਾਨ ਆ। ਅਸੀਂ ਇਨਫੈਕਟ ਪੇਸ਼ ਵੀ ਕੀਤਾ ਆ ਪਾਰਲੀਮੈਂਟ ਦੇ ਵਿੱਚ। ਨੰਬਰ ਇੱਕ, ਜਿੰਨੇ ਮਿਊਨਿਸਪੈਲਿਟੀਜ਼ ਆ, ਜਿਨ੍ਹਾਂ ਨੂੰ millions and billions of dollar Justin Trudeau ਦਿੰਦਾ ਆ, ਉਹਨਾਂ ਨੂੰ ਅਸੀਂ ਇਨਸੈਂਟੀਵਾਈਜ਼ ਕਰਨ ਲਈ ਅਸੀਂ ਕਹਿ ਰਹੇ ਹਾਂ ਵੀ ਉਹ ਪੰਦਰਾਂ ਪਰਸੈਂਟ ਆਪਣੇ ਹਾਊਸਿੰਗ ਪਰਮਿਟਸ ਕਲੋਜ਼ ਕਰਨੇ ਚਾਹੀਦੇ ਆ ਉਹਨਾਂ ਨੂੰ ਸਾਲ ਦੇ ਵਿੱਚ।
ਜੀ
ਇੱਕ ਟਾਰਗੇਟ ਹੋ ਗਿਆ ਪੰਦਰਾਂ ਪਰਸੈਂਟ ਦਾ। ਜਿੱਦਾਂ ਉਹ ਕਰ ਸਕਦੇ ਆ, ਉਹਨਾਂ ਨੂੰ ਕਰਨਾ ਹੀ ਪੈਣਾ। ਜੇ ਨਹੀਂ ਕਰਨਗੇ ਤੇ ਅਸੀਂ ਉਹਨਾਂ ਦੇ ਇਨਫਰਾਸਟ੍ਰਕਚਰ ਡਾਲਰਸ ਵਿਥਹੋਲਡ ਕਰਾਂਗੇ। ਜਿਹੜੇ ਮੀਟ ਕਰਨਗੇ ਟਾਰਗੇਟ ਨੂੰ, ਅਸੀਂ ਉਹਨਾਂ ਨੂੰ ਬਿਲਡਿੰਗ ਬੋਨਸ ਦਵਾਂਗੇ।
ਜੀ
ਜਿਸ ਜਿੱਦਾਂ ਰੀਅਲਟਰਸ ਕੰਮ ਕਰਦੇ ਆ, ਜਿੰਨੇ ਜ਼ਿਆਦਾ ਘਰ ਸੈਲ ਕਰਦੇ ਆ, ਉਹਨਾਂ ਨੂੰ ਜ਼ਿਆਦਾ ਕਮਿਸ਼ਨ ਮਿਲਦਾ ਆ।
ਬਿਲਕੁਲ।
Municipalities have to work the same way. Number two, ਜਿਹੜੇ ਜਿੰਨੇ ਵੀ ਫੈਡਰਲ ਲੈਂਡਸ ਤੇ ਬਿਲਡਿੰਗਸ ਹੈਗੀਆਂ Canada ਦੇ ਵਿੱਚ, ਜਿਹੜੇ ਖਾਲੀਆਂ ਪਈਆਂ ਜਾਂ ਉਦਾਂ ਹੀ ਪਈਆਂ, ਅਸੀਂ ਉਹਨਾਂ ਨੂੰ ਵੇਚ ਕੇ ਅਸੀਂ ਚਾਹੁੰਦੇ ਆ ਵੀ ਉਹ ਫਾਸਟ ਟਰੈਕ ਦੇ ਨਾਲ ਯੂਨਿਟਸ ਬਣ ਜਾਣ ਉਹਨਾਂ ਦੇ ਉੱਪਰ।
ਜੀ
ਬਹੁਤ that means basically overnight units ਬਣ ਸਕਦੇ ਆ। ਨੰਬਰ ਤਿੰਨ, ਜਿੱਥੇ ਵੀ ਫੈਡਰਲ ਟ੍ਰਾਂਜ਼ਿਟ ਆ, ਉਹਦੇ ਆਲੇ ਦੁਆਲੇ ਹਾਈ ਡੈਂਸਿਟੀ ਹਾਊਸਿੰਗ ਬਣਨੀ ਚਾਹੀਦੀ ਆ, ਤਾਂ ਕਿ ਜਿਹੜੇ ਸਾਡੇ ਸੀਨੀਅਰਸ ਆ ਜਾਂ ਵਲਨਰੇਬਲ ਜਿਹੜੇ ਸਿਟੀਜ਼ਨਸ ਆ, ਉਹਨਾਂ ਨੂੰ ਈਜ਼ੀ ਐਕਸੈਸ ਮਿਲੇ to transit. ਸੋ ਇਹ ਸਾਡਾ ਕਾਮਨ ਸੈਂਸ ਪਲਾਨ ਹੈ ਟੂ ਗੈਟ ਹੋਮ ਬਿਲਡਿੰਗ। ਹੁਣ ਐਜ਼ ਅ ਹੋਮ ਬਿਲਡਰ ਅਸੀਂ ਕਦੀ ਨਹੀਂ, ਮੈਂ ਕਦੀ ਨਹੀਂ ਇਹੀ ਸੁਣਿਆ ਕਿਸੇ ਤੋਂ ਵੀ ਅਸੀਂ ਚਾਹੁੰਦੇ ਆ ਵੀ ਹੋਰ ਗਵਰਨਮੈਂਟ ਸਾਡੇ ਨਾਲ ਕੰਮ ਕਰੇ ਜਾਂ ਗਵਰਨਮੈਂਟ ਦੇ ਨਾਲ ਅਸੀਂ you know ਰਲ ਮਿਲ ਕੇ ਬਣਾ ਸਕਦੇ ਆ। ਫ੍ਰੀ ਮਾਰਕੀਟ ਫ੍ਰੀ ਮਾਰਕੀਟ ਰਹਿਣੀ ਚਾਹੀਦੀ ਆ। ਜਿਹੜੇ ਬਿਲਡਰ ਆ, ਉਹਨਾਂ ਨੂੰ ਪਤਾ ਕਿੱਦਾਂ ਦੇ ਘਰ ਬਣਨੇ ਚਾਹੀਦੇ ਆ, ਕਿੱਦਾਂ ਬਣਾਈਦੇ ਆ ਘਰ।
ਜੀ।
ਜਿੰਨਾ ਜਿੰਨੀ ਗਵਰਨਮੈਂਟ ਦੀ ਜ਼ਿਆਦਾ ਇਨਵੋਲਵਮੈਂਟ ਆ, ਉਹਨਾਂ ਉਨੀ ਘੱਟ ਪੇਸ ਤੇ ਘਰ ਵੀ ਬਣਦੇ ਆ ਤੇ ਕਾਸਟ ਵੀ ਘੱਟ, ਕਾਸਟ ਵੀ ਬਹੁਤ ਜ਼ਿਆਦਾ ਚੱਲ ਜਾਂਦੀ ਆ ਉੱਪਰ ਨੂੰ।
ਸਲੋ ਪੇਸ ਤੇ, ਜੀ।
ਅਸੀਂ ਉਹ ਕਲੀਅਰ ਐਗਜ਼ਾਮਪਲ ਵੈਨਕੂਵਰ ਤੇ ਟੋਰਾਂਟੋ ਏਰੀਆ 'ਚ ਵੀ ਦੇਖ ਰਹੇ ਹਾਂ।
ਜੀ।
ਗਵਰਨਮੈਂਟ ਗੇਟ ਗਵਰਨਮੈਂਟ ਗੇਟ ਕੀਪਰ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਆ। ਇੱਕ ਕਾਮਨ ਸੈਂਸ ਕੰਜ਼ਰਵੇਟਿਵ ਗਵਰਨਮੈਂਟ ਦੇ ਥੱਲੇ ਅਸੀਂ ਕਰਾਂਗੇ।
ਜੀ ਭਾਜੀ, ਦੂਜਾ ਜਿਹੜਾ ਸਭ ਤੋਂ ਜ਼ਿਆਦਾ ਪੁੱਛਿਆ ਵਾਲਾ ਜਵਾਬ ਜਾਂ ਸਵਾਲ ਆ ਸਾਡੇ ਸਰੋਤਿਆਂ ਵੱਲੋਂ ਆਟੋ ਥੈਫਟ ਬਾਰੇ, ਕਿਉਂਕਿ ਜਿਹੜੀ ਆਟੋ ਥੈਫਟ ਦੀ ਗਿਣਤੀ ਆ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਜੀਟੀਏ ਦੇ ਵਿੱਚ ਤੇ ਨੇੜਲੇ ਏਰੀਆ ਦੇ ਵਿੱਚ। ਸਰਪ੍ਰਾਈਜ਼ਿੰਗ ਉਦੋਂ ਬਣ ਜਾਂਦੀ ਇਹ ਚੀਜ਼ ਵੀ ਜਦੋਂ ਇੱਕ ਵਿਅਕਤੀ ਜੇਲ੍ਹ ਤੋਂ ਛੁੱਟਦਾ ਵਾ, ਉਹ ਪਹਿਲਾ ਕੰਮ ਕੀ ਕਰਦਾ? ਨਿਊ ਮਾਰਕੀਟ ਦੇ ਏਰੀਆ ਵਿੱਚ ਜਾ ਕੇ ਇੱਕ ਦੂ ਗੱਡੀ ਹੋਰ ਚੋਰੀ ਕਰਦਾ। ਫਿਰ ਕੀ ਹੁੰਦਾ ਵੀ ਸਾਡੀ ਟੋਰਾਂਟੋ ਪੁਲਿਸ ਹੁਣ ਕੀ ਕਹਿ ਰਹੀ ਵੀ ਭਾਈ, ਜਿਹੜੀਆਂ ਆਪਣੀਆਂ ਤੁਹਾਡੀਆਂ ਘਰ ਦੀਆਂ ਗੱਡੀ ਦੀਆਂ ਚਾਬੀਆਂ ਨੇ, ਉਹ ਘਰ ਦੇ ਗੇਟ ਅੱਗੇ ਰੱਖ ਦਿਆ ਕਰੋ, ਵੀ ਜਿਹੜੇ ਚੋਰ ਆ ਇਹਨਾਂ ਨੂੰ ਸਿਰਫ ਤੁਹਾਡੀ ਦੀਆਂ ਗੱਡੀ ਦੀਆਂ ਚਾਬੀਆਂ ਚਾਹੀਦੀਆਂ ਨੇ, ਇਹ ਤੁਹਾਨੂੰ ਹਰਟ ਨਹੀਂ ਕਰਨਾ ਚਾਹੁੰਦੇ, ਤੇ ਜੇ ਤੁਸੀਂ ਚਾਬੀਆਂ ਅੰਦਰ ਰੱਖੋਗੇ ਤਾਂ ਤੁਹਾਨੂੰ ਹਰਟ ਕਰ ਸਕਦੇ ਆ। ਇਸ ਬਾਰੇ ਤੁਸੀਂ ਕੀ ਕਹੋਗੇ?
ਇਹ ਗੱਲ ਆ ਵੀ Canada ਦਾ ਹਾਲ ਕੀ ਬਣ ਗਿਆ ਵੀ ਹੁਣ ਪੁਲਿਸ ਹੀ ਆਪ ਕਹਿ ਰਹੀ ਆ ਵੀ ਯਾਰ, ਤੁਸੀਂ ਗੱਡੀਆਂ ਹੀ ਬਾਹਰ ਰੱਖ ਦਿਓ, ਤੁਸੀਂ ਭਾਵੇਂ ਕੁਕੀਜ਼ ਤੇ ਦੁੱਧ ਵੀ ਬਾਹਰ ਰੱਖ ਦਿਓ ਨਾਲ ਹੀ, ਰਾਈਟ, ਜਾਂ ਪੁੱਛ ਲਿਆ ਕਰੋ ਉਹਨਾਂ ਨੂੰ ਵੀ Canada ਦਾ ਹਾਲ ਕੀ ਬਣ ਗਿਆ ਜਸਟਿਨ ਟਰੂਡੋ ਤੋਂ ਬਾਅਦ।
ਦੁੱਧ ਵੀ, ਚਾਹ ਪਾਣੀ ਪੁੱਛਿਆ ਕਰੋ ਜੀ।
ਆਟੋ ਥੈਫਟ ਇਨਕਰੀਸ ਇੰਨਾ ਜ਼ਿਆਦਾ ਹੋਇਆ ਤੇ ਤੁਸੀਂ ਬਿਲਕੁਲ ਸਹੀ ਗੱਲ ਕੀਤੀ ਆ, ਜਿਹੜੇ ਸਾਡੇ ਰਿਪੀਟ ਅਫੈਂਡਰ ਆ, ਉਹ ਨਾ ਉਹ ਉਹ ਜੇਲ੍ਹ ਦੇ ਵਿੱਚ ਨਹੀਂ ਰਹਿੰਦੇ, because bill C seventy five ਜਿਹੜਾ ਐਨਡੀਪੀ ਨੇ ਸਪੋਰਟ ਕੀਤਾ ਸੀ ਲਿਬਰਲਸ ਦੇ ਨਾਲ, ਉਹਦੇ ਨਾਲ ਮੈਂਡੇਟਰੀ ਮਿਨੀਮਮਸ ਵੀ ਘਟ ਗਏ ਆ ਤੇ ਇਹਨਾਂ ਦਾ ਜਿਹੜਾ ਸੌਫਟ ਔਨ ਕ੍ਰਾਈਮ ਜਿਹੜਾ ਜਿਹੜੇ ਪਾਲਿਸੀਜ਼ ਨੇ, ਉਹਨਾਂ ਨੇ ਬਹੁਤ ਜ਼ਿਆਦਾ Canada ਨੂੰ ਬਹੁਤ ਖਰਾਬ ਕੀਤਾ ਹੋਇਆ।
ਜੀ।
ਸੋ ਜਿਹੜੇ ਜਦੋਂ ਪ੍ਰਾਈਮ ਮਿਨਿਸਟਰ ਸਟੀਵਨ ਹਾਰਪਰ ਸਾਹਿਬ ਹੁੰਦੇ ਸੀ, ਆਟੋ ਥੈਫਟਸ ਘਟ ਗਏ ਸੀ, ਵਾਇਲੈਂਟ ਕ੍ਰਾਈਮ ਘਟ ਗਿਆ ਸੀਗਾ, because ਜਿਹੜੇ ਜਿਹੜੇ ਰਿਪੀਟ ਅਫੈਂਡਰ ਸੀ ਉਹ ਜੇਲ੍ਹ ਵਿੱਚ ਰਹਿੰਦੇ ਸੀ। ਉਹਦੇ ਸੇਮ ਕਰਕੇ ਤਾਂ ਹੀ ਇੰਨੇ ਜ਼ਿਆਦਾ ਹੁਣ ਆਟੋ ਥੈਫਟ ਕੋਈ ਕਰ ਰਿਹਾ, ਉਹਨਾਂ ਨੂੰ ਕੋਈ ਡਰ ਨਹੀਂਗਾ ਵੀ ਅਸੀਂ ਜੇਲ੍ਹ ਦੇ ਵਿੱਚ ਰਵਾਂਗੇ। ਕਾਮਨ ਸੈਂਸ ਕੰਜ਼ਰਵੇਟਿਵ ਗਵਰਨਮੈਂਟ ਜਦੋਂ ਵੀ ਬਣੂਗੀ, ਅਸੀਂ ਇੱਕ ਤਾਂ ਸਖਤੀ ਲਿਆਵਾਂਗੇ ਵੀ ਜੇਲ੍ਹ ਦੇ ਵਿੱਚ ਫੋਕਸ ਕਰਾਂਗੇ, ਨਾ ਕਿ ਬੇਲ।
ਜੀ।
ਜੇਲ੍ਹ ਨਾ ਬੇਲ, ਵੀ ਜੇ ਰਿਪੀਟ ਅਫੈਂਡਰ ਆ, ਜੇਲ੍ਹ ਵਿੱਚ ਰਹੂਗਾ। ਹੁਣ ਜਿਹੜੀ ਆਟੋ ਥੈਫਟ ਵੀ ਆ, ਅਸੀਂ ਇੱਕ ਬਿੱਲ ਪੇਸ਼ ਕੀਤਾ ਹੋਇਆ ਵੀ ਉਹਦੇ ਤੇ ਸਖਤੀ ਲਿਆਵਾਂਗੇ। ਜੇ ਤੁਸੀਂ ਜੇ ਰਿਪੀਟ ਅਫੈਂਡ ਕਰੋਗੇ, ਤੁਹਾਨੂੰ ਘੱਟੋ ਘੱਟ ਤਿੰਨ ਸਾਲ ਦੀ ਜੇਲ੍ਹ ਮਿਲਣੀ ਚਾਹੀਦੀ ਆ instead of instead of house arrest like under the Liberals. ਹੁਣ ਜਿਹੜੀਆਂ ਗੱਡੀਆਂ ਇੱਥੋਂ ਪੋਰਟ ਆਫ ਮੌਂਟਰੀਅਲ ਨੂੰ ਜਾਂਦੀਆਂ, ਉਹ ਉੱਥੇ ਪੋਰਟ ਆਫ ਮੌਂਟਰੀਅਲ ਸਭ ਤੋਂ ਵੱਡਾ ਹੱਬ ਆ ਆਟੋ ਥੈਫਟ ਦਾ।
ਜੀ।
ਉੱਥੇ ਇਕੱਲੇ ਲੈਸ ਦੈਨ one percent of ਜਿਹੜੇ ਕੰਟੇਨਰ ਆ ਸਕੈਨ ਹੁੰਦੇ ਆ। ਕਾਮਨ ਸੈਂਸ ਕੰਜ਼ਰਵੇਟਿਵ ਗਵਰਨਮੈਂਟ, ਅਸੀਂ ਚੌਵੀ ਨਵੇਂ ਸਕੈਨਰ ਲਵਾਂਗੇ ਐਂਡ ਪਚੱਤਰ ਨਵੇਂ C B S A officers hire ਕਰਾਂਗੇ, ਤਾਂ ਕਿ ਜਿਹੜੇ ਇਲੀਗਲ ਡਰੱਗਸ ਤੇ ਗੰਨਾਂ ਅੰਦਰ ਨੂੰ ਆ ਰਹੀਆਂ, ਉਹਨੂੰ ਰੋਕ ਸਕਦੇ ਹਾਂ ਤੇ ਜਿਹੜੀਆਂ ਸਾਡੀਆਂ ਗੱਡੀਆਂ ਚੋਰੀਆਂ ਹੋ ਕੇ ਬਾਹਰ ਨੂੰ ਜਾਂਦੀਆਂ, ਅਸੀਂ ਉਹਨਾਂ ਨੂੰ ਉੱਥੇ ਰੋਕ ਸਕਦੇ ਹਾਂ।
ਜੀ।
ਇਹ ਸਾਡਾ ਕਾਮਨ ਸੈਂਸ ਕੰਜ਼ਰਵੇਟਿਵ ਪਲਾਨ ਆ। ਔਨ ਟਾਪ ਆਫ that we ਜੇਲ੍ਹ ਜੇਲ੍ਹ ਲਿਆਉਣਾ ਚਾਹੀਦਾ ਤੇ ਜਿਹੜੀ ਸਾਡੇ ਪਾਲਿਸੀਜ਼ ਨੇ ਕ੍ਰਾਈਮ ਦੇ, ਉਹਨਾਂ ਨੂੰ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਸਖਤੀ ਲਿਆਈ ਜਾਊਗੀ।
ਜੀ, ਮੈਂ ਭਾਜੀ ਆਮ ਗਲੈਡ ਤੁਸੀਂ ਸਟੀਫਨ ਹਾਰਪਰ ਹੋਣਾ ਦੀ ਗੱਲ ਕੀਤੀ, ਸਾਡੇ ਫਾਰਮਰ ਪ੍ਰਾਈਮ ਮਿਨਿਸਟਰ ਨੇ।
ਮੈਂ ਭਾਜੀ ਆਮ ਗਲੈਡ ਤੁਸੀਂ ਸਟੀਫਨ ਹਾਰਪਰ ਉਹਨਾਂ ਦੀ ਗੱਲ।
ਉਹਨਾਂ ਨੇ ਦੋ ਹਜ਼ਾਰ ਦਸ ਦੇ ਵਿੱਚ ਪ੍ਰਪੋਜ਼ ਕੀਤਾ ਸੀ ਵੀ ਜਿਹੜੀਆਂ ਐਮਪੀਜ਼ ਦੀ ਸੈਲਰੀ ਆ, ਇਹਦੇ ਉੱਤੇ ਫਰੀਜ਼ ਲੱਗਣਾ ਚਾਹੀਦਾ। ਇੱਕ ਅਪ੍ਰੈਲ ਨੂੰ ਐਨਡੀਪੀ ਤੇ ਲਿਬਰਲ ਸਰਕਾਰ ਹਰ ਵਾਰ ਦੀ ਤਰ੍ਹਾਂ ਸਾਡਾ ਕਾਰਬਨ ਟੈਕਸ ਵਧਾ ਦਿੰਦੀ ਆ, ਐਲਕੋਹਲ, ਸਪਿਰਿਟਸ, ਵਾਈਨ, ਬੀਅਰ, ਉਹਦੇ ਉੱਤੇ ਟੈਕਸ ਵੱਧ ਜਾਂਦਾ। ਨਾਲ ਦੀ ਨਾਲ ਇੱਕ ਹੋਰ ਚੀਜ਼ ਵੱਧਦੀ ਆ, ਉਹ ਹੈਗੀ ਐਮਪੀ ਦੀ ਸੈਲਰੀਜ਼। ਜੇ ਆਪਾਂ ਕਹਿ ਲਈਏ ਬੈਕ ਬੈਂਚ ਐਮਪੀ ਤੋਂ ਲੈ ਕੇ ਜੇ ਆਪਾਂ ਪ੍ਰਾਈਮ ਮਿਨਿਸਟਰ ਤੱਕ ਦੀ ਗੱਲ ਕਰੀਏ, ਇੱਕ ਵਧੀਆ ਮੋਟਾ ਇਹਨਾਂ ਨੂੰ ਬੋਨਸ ਦਿੱਤਾ ਜਾਂਦਾ। ਜੇ ਤੁਹਾਡੀ ਸਰਕਾਰ ਆਉਂਦੀ ਆ, ਇੱਥੇ ਜਿਹੜਾ ਬੋਨਸ ਆ ਇਹਨੂੰ ਘਟਾਇਆ ਜਾਊਗਾ ਕਿ ਐਵੇਂ ਰੱਖਿਆ ਜਾਊਗਾ?
ਦਿਸ ਹਜੇ ਸਾਡਾ ਪਲੇਟਫਾਰਮ ਦੇ ਵਿੱਚ ਅਸੀਂ ਬਹੁਤ ਚੀਜ਼ਾਂ ਅਹ, ਦੇਖ ਰਹੇ ਹਾਂ, including these M P salaries. I will tell you, ਇਹ ਡਿਸਕਸ਼ਨ ਹਜੇ ਚੱਲ ਰਹੀ ਆ, but I will say because ਆਹ ਲਿਬਰਲ ਸਰਕਾਰ ਦੇ ਥੱਲੇ ਆਟੋਮੈਟਿਕਲੀ ਹੀ ਮਿਲਦਾ, ਪਰ ਮੈਂ ਇਹ ਜ਼ਰੂਰ ਕਹੂੰਗਾ ਹੁਣ, you know nothing nothing to brag about, but you know ਕਈ ਐਮਪੀਜ਼ ਜਿਹੜੇ ਹੈਗੇ ਆ, ਅਸੀਂ ਜਿੰਨਾ ਵੀ ਡਿਫਰੈਂਸ ਬਣਦਾ ਆ ਟੈਕਸ ਤੋਂ ਬਾਅਦ, ਜਿੰਨਾ ਇਨਕਰੀਸ ਆ, ਅਸੀਂ ਆਪਣੀ ਰਾਈਡਿੰਗ ਦੇ ਵਿੱਚ ਡੋਨੇਟ ਕਰਦੇ ਹੁੰਨੇ ਆ। ਸੋ ਜਿਹੜਾ ਵੀ ਕੋਈ ਫੂਡ ਬੈਂਕ ਹੁੰਦਾ, ਹੁਣ ਸਾਡੇ ਮੇਰੇ ਏਰੀਆ ਦੇ ਵਿੱਚ ਕਾਫੀ ਲੋ ਇਨਕਮ ਰਹਿ ਰਹੇ ਨੇ,
ਜੀ। ਜੀ
ਉਹ ਸਭ ਤੋਂ ਜ਼ਿਆਦਾ ਲੋੜਵੰਦ ਉਹੀ ਹੁੰਦੇ ਆ ਇਨ ਆਰ ਰਾਈਡਿੰਗ। ਸੋ ਉਹ ਜਿਹੜੇ ਆਰਗੇਨਾਈਜੇਸ਼ਨਸ ਆ, we usually just donate our, our increases to them in the meantime.
ਜੀ, ਬਹੁਤ ਬਹੁਤ ਚੰਗੀ ਗੱਲ ਆ ਭਾਜੀ, ਬੜੇ ਚੰਗੇ ਵਿਚਾਰ ਨੇ ਤੁਹਾਡੇ।
ਬਹੁਤ ਚੰਗੀ ਗੱਲ ਆ ਭਾਜੀ, ਬੜੇ ਚੰਗੇ ਵਿਚਾਰ।
ਜਾਣ ਤੋਂ ਪਹਿਲਾਂ ਮੈਂ ਇੱਕ ਸਵਾਲ ਤੁਹਾਨੂੰ ਹੋਰ ਕਰਨਾ ਵੀ ਤੁਹਾਨੂੰ ਲੱਗਦਾ ਵਾ ਜਿਹੜੇ ਜਰਨਲਿਸਟ ਆ ਇਹਨਾਂ ਨੂੰ ਪੈਸੇ ਮਿਲਣੇ ਚਾਹੀਦੇ ਆ ਸਰਕਾਰ ਤੋਂ?
ਅਹ ਜਿਹੜੇ ਮੇਨ ਸਟ੍ਰੀਮ ਮੀਡੀਆ ਆ, ਜਿਹੜੇ ਹਮੇਸ਼ਾ ਜਸਟਿਨ ਟਰੂਡੋ ਦੀ ਸਿਫਤ ਕਰਦੇ ਰਹਿੰਦੇ ਆ ਤੇ ਜਿਹੜੇ you know ਜਿਹੜੀ ਸਫਰਿੰਗ ਹੁੰਦੀ ਆ ਕੈਨੇਡੀਅਨ ਦੀ, ਜਿਹੜੀ ਉਹ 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 ਲੁਕਾਉਂਦੇ ਨੇ ਫਰਮ ਕੈਨੇਡੀਅਨਸ, ਉਹ ਉਹ- ਉਹਨਾਂ ਦੀ ਫੰਡਿੰਗ ਅਸੀਂ ਜ਼ਰੂਰ ਬੰਦ ਕਰਾਂਗੇ। ਤੁਹਾਡੇ ਵਰਗੇ ਜਿਹੜੇ ਤੁਹਾਡੇ you know on the ground level, ਤੁਸੀਂ ਅਹ, ਤੁਸੀਂ ਇੱਕ ਪੈਸ਼ਨੇਟਲੀ ਤੁਸੀਂ ਨਿਊਜ਼ ਡਿਲੀਵਰ ਕਰਦੇ ਹੋ, ਤੁਹਾਡੇ ਲਈ ਅਸੀਂ we want to reduce your taxes, we want to get burden out of your way.
ਜੀ।
ਜਿਹੜੇ ਸੈਂਸਰਸ਼ਿਪ ਲਾਅ ਆ, ਅਸੀਂ ਉਹ ਖਤਮ ਕਰਨਾ ਚਾਹੁੰਦੇ ਆ, because ਤੁਸੀਂ ਹੁਣ ਕਈ ਵਾਰ ਆਪਣਾ ਨਿਊਜ਼ ਵੀ ਨਹੀਂ ਪਾ ਸਕਦੇ ਫੇਸਬੁੱਕ ਤੇ।
ਬਿਲਕੁਲ।
ਐਂਡ ਸੋ ਉਹ ਜਿਹੀਆਂ ਚੀਜ਼ਾਂ under common sense conservative government ਅਸੀਂ ਚਾਹੁੰਦੇ ਆ ਵੀ ਤੁਹਾਡੇ ਟੈਕਸਸ ਲੋ ਕਰੀਏ, ਸੈਂਸਰਸ਼ਿਪ ਘਟਾਈਏ, so that you can thrive as a business.
ਜੀ ਭਾਜੀ, ਇੱਕ ਦਸ਼ਮਲਵ ਚਾਰ billion dollar, one point four billion dollar to C B C। ਇਸ ਸਾਲ ਦੇ ਬਜਟ ਦੇ ਵਿੱਚ ਸਾਡੀ ਸਰਕਾਰ ਕਹਿ ਰਹੀ ਹੈ ਵੀ ਜੇ ਬਜਟ ਪਾਸ ਹੁੰਦਾ, ਚਾਲੀ ਮਿਲੀਅਨ ਡਾਲਰ ਟਰੂ ਜਿਹੜੀ ਲਿਬਰਲ ਤੇ ਐਨਡੀਪੀ ਦੀ ਸਰਕਾਰ ਇਹਨਾਂ ਨੇ ਹੋਰ ਦੇਣਾ। ਪਹਿਲੀ ਗੱਲ ਵੀ ਚਲੋ ਵੀ ਭਾਈ ਉਹਦੀ ਵਿਊਅਰਸ਼ਿਪ ਘਟ ਰਹੀ ਆ, ਲੈਸ ਦੈਨ ਇੱਕ ਪਰਸੈਂਟ ਲੋਕੀ ਜਿਹੜਾ ਸਪਰ ਟਾਈਮ ਦੇ ਵਿੱਚ ਸੀਬੀਸੀ ਦੇਖਦੇ ਆ।
ਵੀ ਇਹ ਪੱਖਪਾਤ ਕਿਉਂ? ਜੇ ਤੁਸੀਂ ਹੈਲਪ ਕਰਨੀ ਹੈ ਜਿਹੜੇ, ਚਾਹੇ ਡਸਨਟ ਮੈਟਰ ਵੀ ਕੋਈ ਸਾਊਥ ਏਸ਼ੀਅਨ ਨਿਊਜ਼ ਚੈਨਲ ਆ ਜਾਂ ਕੋਈ ਹੋਰ ਛੋਟੇ ਨਿਊਜ਼ ਚੈਨਲ ਆ ਜਿਹੜੇ ਕਮਿਊਨਿਟੀ ਤੱਕ ਨਿਊਜ਼ ਡਿਲੀਵਰ ਕਰ ਰਿਹਾ ਔਨ the ground, ਤੁਸੀਂ ਬਹੁਤ ਵਧੀਆ ਵਿਚਾਰ ਰੱਖਿਆ ਵੀ ਅਸੀਂ ਸਾਰਿਆਂ ਨੂੰ ਸਾਰਿਆਂ ਦੀ ਹੈਲਪ ਕਰਾਂਗੇ, ਸਾਰਿਆਂ ਨੂੰ ਟੈਕਸ ਜਿਹੜੀਆਂ ਡਿਡਕਸ਼ਨਸ ਆ ਉਹ ਮਿਲਣਗੀਆਂ, ਇਸ ਚੀਜ਼ ਤੇ ਤੁਸੀਂ ਵਰਕ ਕਰੋਗੇ। ਪਰ ਜਿਹੜਾ ਫੇਵਰੇਟਿਜ਼ਮ ਆ ਸਾਡੀ ਕਰੰਟ ਸਰਕਾਰ ਵੱਲੋਂ, ਇਹ ਕਿਉਂ ਕੀਤਾ ਜਾਂਦਾ?
Because ਜਿਹੜੀ C B C ਆ, ਉਹ ਲਿਬਰਲ ਮਾਊਥਪੀਸ ਆ, ਜਸਟਿਨ ਟਰੂਡੋ ਦੀ ਮਾਊਥਪੀਸ ਆ। ਐਂਡ ਕਿੰਨੀ ਅਫਸੋਸ ਵਾਲੀ ਗੱਲ ਆ ਵੀ ਉਹ ਇੱਕ ਸਾਈਡ ਤੇ C B C ਲੇਆਫਸ ਕਰ ਰਹੀ ਆ ਆਪਣੇ ਵਰਕਰਸ ਤੇ, ਦੂਜੀ ਸਾਈਡ ਤੇ ਐਗਜ਼ੀਕਿਊਟਿਵਸ ਨੂੰ ਬੋਨਸਸ ਦੇ ਰਹੇ ਆ ਔਨ ਟਾਪ ਆਫ, ਐਂਡ ਉਹ ਟੈਕਸ ਪੇਅਰ ਦਾ ਪੈਸਾ ਆ ਜਿਹੜਾ ਦੇ ਰਹੇ ਆ, because it's a state funded, state sponsored broadcaster.
ਜੀ ਜੀ ਬਿਲਕੁਲ
ਤੇ ਉਹੀ ਚੀਜ਼ਾਂ ਨੂੰ ਅਸੀਂ ਖਤਮ ਕਰਾਂਗੇ। ਇਨ ਫੈਕਟ ਜਿਹੜੀ ਉਹਨਾਂ ਦੀ ਬਿਲਡਿੰਗ ਹੈ ਟੋਰਾਂਟੋ ਦੇ ਵਿੱਚ, ਅਸੀਂ ਇੱਕ ਤਾਂ C B C ਦੀ ਪੂਰੀ ਦੀ ਪੂਰੀ ਫੰਡਿੰਗ ਨੂੰ ਖਤਮ ਕਰਾਂਗੇ।
ਜੀ
ਸੈਕੰਡ ਆਫ ਆਲ, ਜਿਹੜੀ ਇਹਨਾਂ ਦੇ ਜਿਹੜੀ ਇਹਨਾਂ ਦੀ C B C ਦੀ ਬਿਲਡਿੰਗ ਆ, ਉਹਨੂੰ ਅਸੀਂ ਕਨਵਰਟ ਕਰ ਦੇਣਾ ਇਨਟੂ ਹਾਊਸਿੰਗ ਯੂਨਿਟਸ, ਵੀ ਉਹਦੇ ਵਿੱਚ ਲੋਕ ਲੋਕਾਂ ਨੇ ਵੀ ਰਹਿਣ ਲੱਗ ਜਾਣਾ ਐਂਡ ਐਟ ਲੀਸਟ ਕੋਈ ਨਾ ਕੋਈ ਫਾਇਦਾ ਤਾਂ ਮਿਲੇ C B C ਦਾ।
ਬਿਲਕੁਲ। ਭਾਜੀ, ਸਾਡੇ ਤੋਂ leader of opposition Pierre Poilievre on record ਨੇ, ਕਹਿੰਦੇ ਜੇ ਸਾਡੀ ਸਰਕਾਰ ਆਉਂਦੀ ਆ ਤੇ ਅਸੀਂ ਅੰਮ੍ਰਿਤਸਰ ਨੂੰ ਡਾਇਰੈਕਟ ਫਲਾਈਟ ਚਲਾਵਾਂਗੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਤੇ ਤੁਸੀਂ ਆਪਣੀ ਕਮਿਊਨਿਟੀ ਕਮਿਊਨਿਟੀ ਲਈ ਕੀ ਕਰੋਗੇ ਜੇ ਤੁਹਾਨੂੰ ਇਸ ਸਰਕਾਰ ਦੇ ਵਿੱਚ ਤੁਸੀਂ ਐਮਪੀ ਚੁਣੇ ਜਾਂਦੇ ਹੋ, ਕੋਈ ਮਿਨਿਸਟਰੀ ਮਿਲਦੀ ਆ, ਤੇ ਸਾਨੂੰ ਕੀ ਦੇਖਣ ਨੂੰ ਮਿਲ ਸਕਦਾ ਫਿਊਚਰ ਦੇ ਵਿੱਚ ਤੁਹਾਡੇ ਵੱਲੋਂ?
ਅਸੀਂ ਬਿਲਕੁਲ ਇੱਕ ਅੰਮ੍ਰਿਤਸਰ ਡਾਇਰੈਕਟ ਫਲਾਈਟ ਲੈ ਕੇ ਆਵਾਂਗੇ ਫਰੋਮ Canada. ਇਹ ਬਹੁਤ ਸਾਨੂੰ ਦੋ ਸਾਲ ਹੋ ਗਏ ਆ, ਇੱਕ ਪਟੀਸ਼ਨ ਖੁੱਲੀ ਆ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ, conservative dot C A ਤੇ ਜਾ ਕੇ ਅੰਮ੍ਰਿਤਸਰ ਦੀ ਫਲਾਈਟਾਂ ਦੇ ਉੱਪਰ ਤੁਸੀਂ ਆਪਣਾ ਨਾਮ ਪੇਸ਼ ਕਰ ਦਿਓ ਔਨ, ਸੋ ਸਾਡੇ ਕੋਲ ਐਟ ਲੀਸਟ ਲਾਈਕ ਜਿੰਨੇ ਵੀ ਜ਼ਿਆਦਾ ਹੋਣਗੇ, ਅਸੀਂ ਹੋਰ ਵੀ ਪਟੀਸ਼ਨ ਕਰ ਸਕਦੇ ਹਾਂ ਇੰਡੀਅਨ ਇੰਡੀਆ ਦੀ ਸਰਕਾਰ ਨੂੰ ਤੇ ਜਿਹੜੇ ਜਿਹੜੇ ਏਅਰਲਾਈਨਸ ਹੈਗੇ ਆ। ਸਾਡੀ ਸਰਕਾਰ ਨੇ, ਜਿਹੜੇ ਜਿਹੜੇ ਲਿਬਰਲਸ ਨੇ, ਉਹਨਾਂ ਨੇ ਇੱਕ ਬਲੂ ਓਪਨ ਸਕਾਈਜ਼ ਐਗਰੀਮੈਂਟ ਕੀਤੀ ਸੀਗੀ, ਪਰ ਉਹਦੇ ਵਿੱਚ ਕੋਈ ਮੈਂਸ਼ਨ ਨਹੀਂ ਕੀਤਾ ਜਿਹੜੀ ਡਾਇਰੈਕਟ ਫਲਾਈਟਸ ਨੇ।
ਜੀ
ਸਾਡੀ ਸਰਕਾਰ ਇਹ ਇਹ ਸਾਡਾ ਵਾਅਦਾ ਆ, ਅਸੀਂ ਪ੍ਰੋਮਿਸ ਕਰਦੇ ਆ ਕਿ ਸਾਡੀ ਸਰਕਾਰ ਜਦੋਂ ਵੀ ਬਣਦੀ ਆ, ਅਸੀਂ ਏਅਰ Canada ਨਾਲ, ਏਅਰ ਇੰਡੀਆ, ਜਿਹੜੇ ਵੀ ਲਾਈਨ ਏਅਰਲਾਈਨ ਸਾਡੇ ਨਾਲ ਕੰਮ ਕਰਨਾ ਚਾਹੁੰਦੇ ਨੇ, we will work with the Indian government to make sure ਵੀ ਉਹ ਫਲਾਈਟ ਸ਼ੁਰੂ ਕਰ ਦਈਏ ਰਾਈਟ ਅਵੇ, ਤਾਂ ਕਿ ਡਾਇਰੈਕਟ ਫਲਾਈਟਸ ਮਿਲ ਜਾਣ ਸਾਡੇ ਕੈਨੇਡੀਅਨਸ ਨੂੰ। That is a big promise of ours and we will continue to work on that.
ਜੀ ਭਾਜੀ, ਲੋਕਾਂ ਦੀਆਂ ਬਹੁਤ ਸਾਰੀਆਂ ਉਮੀਦਾਂ ਨੇ ਤੁਹਾਡੇ ਕੋਲੋਂ, ਜੇ ਫਿਊਚਰ 'ਚ ਤੁਹਾਡੀ ਸਰਕਾਰ ਬਣਦੀ ਆ ਉਹਦੇ ਕੋਲੋਂ। ਕੋਈ ਜਾਣ ਤੋਂ ਪਹਿਲਾਂ ਤੁਹਾਡਾ ਕੋਈ ਮੈਸੇਜ ਹੋਵੇ ਸਾਡੀ ਆਡੀਅੰਸ ਵਾਸਤੇ?
ਸਾਡੇ ਚਾਰ ਮੇਨ ਪੁਆਇੰਟ ਆ, ਵੈਰੀ ਕਲੀਅਰ। ਨੰਬਰ ਇੱਕ, ਜਦੋਂ ਵੀ ਸਾਡੀ ਸਰਕਾਰ ਬਣਦੀ ਆ ਤੇ ਸਾਰਿਆਂ ਨੂੰ ਇਹ ਪੂਰਾ ਪਲੇਟਫਾਰਮ ਹੀ ਦਿਸਣ ਨੂੰ ਮਿਲੂਗਾ ਜਦੋਂ ਵੀ ਇਲੈਕਸ਼ਨ ਆਵੇ। ਅਸੀਂ ਚਾਹੁੰਦੇ ਆ, ਪਹਿਲਾਂ ਤਾਂ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਜੇ ਕੋਈ ਵੀ Jagmeet Singh ਨਾਲ ਡਾਇਰੈਕਟ ਕੰਟੈਕਟ ਦੇ ਵਿੱਚ ਹੈਗੇ ਆ, ਉਹਨਾਂ ਨੂੰ ਕਹੋ ਵੀ ਪਲੀਜ਼ ਆਪਣਾ ਪੈਨਸ਼ਨ ਸਾਈਡ ਤੇ ਤੁਸੀਂ ਰੱਖ ਦਿਓ and let's go to an election. Elections, Canadians ਬਹੁਤ ਜ਼ਿਆਦਾ ਸਫਰ ਕਰ ਰਹੇ ਆ, ਵੀ ਆਪਣੀ ਪੈਨਸ਼ਨ ਛੱਡ ਦਿਓ, let's let's go to an election. So Common Sense Conservative ਦੇ ਚਾਰ ਮੇਨ ਪੁਆਇੰਟਸ ਆ।
Axe tax. ਅਸੀਂ ਕਾਰਬਨ ਟੈਕਸ ਨੂੰ ਖਤਮ ਕਰਾਂਗੇ ਤਾਂ ਕਿ ਤੁਹਾਡਾ ਗੈਸ, ਗਰੋਸਰੀਜ਼, ਹੋਮ ਹੀਟਿੰਗ ਦੀ ਪ੍ਰਾਈਸ ਘਟ ਸਕੇ। Number two, build the homes. ਮੈਂ ਕਲੀਅਰਲੀ ਪਲਾਨ ਇੱਕ ਦੱਸਿਆ ਸਾਡਾ, ਅਸੀਂ ਘਰ ਕਿੱਦਾਂ ਬਣਾਵਾਂਗੇ ਐਂਡ ਕਿੱਦਾਂ ਫਾਸਟ ਟਰੈਕ ਤੇ ਹੋਰ ਸਪਲਾਈ ਬਣ ਸਕਦੀ ਹੈ Canada ਦੇ ਵਿੱਚ। Number three, fix the budget. ਅਸੀਂ ਗਵਰਨਮੈਂਟ ਕੰਟਰੋਲ, ਜਿਹੜੀ ਗਵਰਨਮੈਂਟ ਦੀ ਬਹੁਤ ਜ਼ਿਆਦਾ ਸਪੈਂਡਿੰਗ ਆ, ਉਹਨੂੰ ਕੈਪ ਕਰਨੀ ਬਹੁਤ ਜ਼ਰੂਰੀ ਆ। ਇੱਕ ਐਗਜ਼ਾਮਪਲ ਆ, ਇਹਨੇ ਪੈਂਤੀ ਬਿਲੀਅਨ ਡਾਲਰ ਇੱਕ ਇਨਫਰਾਸਟ੍ਰਕਚਰ ਬੈਂਕ ਤੇ ਲਾਏ ਹੋਏ ਆ।
ਜੀ
ਇਹ ਉਹਦੇ ਵਿੱਚੋਂ ਇੱਕ ਪ੍ਰੋਜੈਕਟ ਵੀ ਨਹੀਂ ਬਣਿਆ ਹਜੇ ਤੱਕ, ਪਰ ਜਿਹੜੇ ਲਿਬਰਲ ਕਨੈਕਟਡ ਇਨਸਾਈਡਰਸ ਆ ਜਾਂ ਕੰਸਲਟੈਂਟਸ ਆ, ਉਹਨਾਂ ਨੂੰ ਮਿਲੀਅਨਸ ਆਫ ਡਾਲਰਸ ਮਿਲੇ ਹੋਏ ਨੇ। ਉਹ ਜਿਹੀਆਂ ਚੀਜ਼ਾਂ ਅਸੀਂ ਖਤਮ ਕਰਾਂਗੇ। ਇੱਕੀ ਬਿਲੀਅਨ ਡਾਲਰ ਕੰਸਲਟੈਂਟਸ ਨੂੰ ਦਿੰਦੇ ਆ ਜਿਹੜੇ ਲਿਬਰਲ ਕਨੈਕਟਡ ਆ, ਉਹ ਚੀਜ਼ਾਂ ਨੂੰ ਖਤਮ ਕਰਾਂਗੇ। ਅਸੀਂ ਗਵਰਨਮੈਂਟ ਗਵਰਨਮੈਂਟ ਸਪੈਂਡਿੰਗ ਕੈਪ ਕਰਕੇ ਇਨਫਲੇਸ਼ਨ ਤੇ ਇੰਟਰਸਟ ਰੇਟ ਥੱਲੇ ਆ ਸਕਦੇ ਆ। Number four, stop the crime. ਅਸੀਂ, ਮੈਂ ਜਿੱਦਾਂ ਪਹਿਲਾਂ ਗੱਲ ਕਰ ਰਿਹਾ ਸੀ, ਅਸੀਂ ਸਖਤੀ ਲਿਆਵਾਂਗੇ ਵੀ ਜੇਲ ਪਾਲਿਸੀਜ਼ ਬਣਨਗੀਆਂ, ਨਾ ਕਿ ਬੇਲ ਪਾਲਿਸੀਜ਼। ਬੇਲ ਰਿਫਾਰਮ ਦੀ ਬਹੁਤ ਜ਼ਰੂਰਤ ਆ। ਸਾਰੇ ਜਿੰਨੇ ਵੀ ਲਾਅ ਐਨਫੋਰਸਮੈਂਟਸ ਹੈਗੇ ਆ Canada ਦੇ ਵਿੱਚ, ਵਰਲਡ Canada ਵਾਈਡ, ਸਾਰੇ ਹੀ ਬੇਨਤੀ ਕਰਦੇ ਆ, ਇਹ ਕਹਿ ਰਹੇ ਨੇ ਵੀ ਜਿੰਨਾ ਚਿਰ ਬੇਲ ਰਿਫਾਰਮ ਨਹੀਂ ਲਿਆਂਦੇ, ਓਨਾ ਚਿਰ ਅਸੀਂ ਪ੍ਰੋਪਰ ਤੁਹਾਡਾ ਜਸਟਿਸ ਸਿਸਟਮ ਨਹੀਂ ਤਕੜਾ ਹੋਊਗਾ। ਸੋ ਉਹ ਸਾਡੇ ਚਾਰ ਮੇਨ ਪੁਆਇੰਟ ਆ। ਅਸੀਂ ਉਹ ਕੈਨੇਡੀਅਨ ਡ੍ਰੀਮ, ਜਿਹੜੇ ਇਮੀਗ੍ਰੈਂਟ ਇਮੀਗ੍ਰੈਂਟਸ ਜਿਹੜੇ ਇੱਥੇ ਆਏ ਨੇ, ਮੇਰੇ ਵਰਗੇ, ਤੁਹਾਡੇ ਵਰਗੇ ਭਾਜੀ, ਜਿਹੜੀ ਕੈਨੇਡੀਅਨ ਡ੍ਰੀਮ ਸੀ, ਉਹ ਵਾਪਸ ਲੈ ਕੇ ਆਵਾਂਗੇ, because ਅਸੀਂ Canada ਨੂੰ ਫਿਰ ਉਹ ਵਾਪਸ ਉਹ ਉਹ ਜੀ ਉਹ ਜਿਹਾ ਮੁਲਕ ਬਣਾਵਾਂਗੇ ਵੀ ਅਸੀਂ ਸਾਨੂੰ ਇੱਕ ਪ੍ਰਾਈਡ ਹੁੰਦਾ ਸੀ ਅਸੀਂ Canada ਤੋਂ ਹੈਗੇ ਆ।
ਜੀ ਜੀ
ਉਹ ਚੀਜ਼ ਨੂੰ ਵਾਪਸ ਲਿਆਉਣੀ ਬਹੁਤ ਜ਼ਰੂਰੀ ਆ।
ਜੀ ਭਾਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਨੂੰ ਟਾਈਮ ਦੇਣ ਲਈ। ਸਤਿ ਸ੍ਰੀ ਅਕਾਲ। ਸੋ ਇਹ ਸਨ ਜਸਰਾਜ ਸਿੰਘ ਹੱਲਣ, ਜਿਨ੍ਹਾਂ ਨਾਲ ਬਹੁਤ ਗੱਲਾਂ ਬਾਤਾਂ ਕੀਤੀਆਂ ਆਪਾਂ ਅੱਜ ਬਜਟ ਨੂੰ ਲੈ ਕੇ Canada ਦੇ ਨੂੰ, ਤੇ ਇਹਨਾਂ ਨੇ Jagmeet Singh ਹੋਣਾ ਬਾਰੇ ਵੀ ਆਪਣੇ ਵਿਚਾਰ ਪੇਸ਼ ਕੀਤੇ। ਲਿਬਰਲ ਦੀ ਤੇ ਜਿਹੜੀ ਐਨਡੀਪੀ ਦੀ ਸਰਕਾਰ ਆ, ਇਸ ਬਾਬ ਵੀ ਬਾਬਤ ਵੀ ਬਹੁਤ ਸਾਰੀਆਂ ਗੱਲਾਂ ਹੋਈਆਂ ਤੇ Canada ਦੇ ਬਜਟ ਨੂੰ ਵੀ ਡਿਸਕਸ ਕੀਤਾ ਗਿਆ। ਅਸੀਂ ਆਸ ਕਰਦੇ ਹਾਂ ਵੀ ਤੁਹਾਨੂੰ ਇਹ ਸਾਡਾ ਪ੍ਰੋਗਰਾਮ ਵਧੀਆ ਲੱਗਾ ਹੋਵੇਗਾ। ਅਗਲੇ ਪ੍ਰੋਗਰਾਮ ਦੇ ਵਿੱਚ ਮੁਲਾਕਾਤ ਹੋਵੇਗੀ। ਸਤਿ ਸ਼੍ਰੀ ਅਕਾਲ।